ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ
ਇੰਜੋਏ ਕਰਦੇ ਹੋਵੋਗੇ।
ਇੰਜੋਏ ਕਰਦੇ ਹੋ।
ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ਬਾਸ਼ ਰੱਖੇ।
ਕਲਾ ਵਿੱਚ ਰੱਖੇ।
ਸਾਡੀਆਂ ਦੁਆਵਾਂ ਪਿਆਰ ਹਮੇਸ਼ਾ ਆਪਣੇ ਵੀਰਾਂ ਭੈਣਾਂ ਦੇ ਨਾਲ ਹੈ, ਹਮੇਸ਼ਾ ਇਦਾਂ ਹੀ ਹੱਸਦੇ ਵਸਦੇ ਰਹੋ।
ਵਸਦੇ ਰਹੋ।
ਤੇ ਅੱਜ ਆਪਾਂ ਆਏ ਹਾਂ ਜੀ, ਇੱਕ ਐਕਟਰ ਹੈ ਜਿਹੜੀ ਕਿ ਮੋਸਟਲੀ ਤੁਹਾਨੂੰ ਪੰਜਾਬੀ ਕਾਮੇਡੀ ਵੀਡੀਓ ਦੇ ਵਿੱਚ
ਬੜੀ ਮਸ਼ਹੂਰ ਐਕਟਰ ਵਾ।
ਹਾਂਜੀ,
ਬਿਲਕੁਲ, ਤਕਰੀਬਨ ਹਰ ਫਿਲਮ ਵਿੱਚ ਹੀ ਨਜ਼ਰ ਆਉਂਦੇ ਆ
ਨਜ਼ਰ ਆਉਂਦੀ ਹੋਏਗੀ। ਹਾਂਜੀ,
ਹਾਂਜੀ,
ਇਹ, ਹਨਾ?
ਇਹ ਬੜੀ ਕੌਮ ਮਤਲਬ ਤਕਰੀਬਨ ਪੰਜਾਬੀ ਕਾਮੇਡੀ ਵੀਡੀਓ ਵੀਡੀਓ ਜਿਹੜੀਆਂ ਨੇ ਨਾ, ਮੂਵੀਜ਼ ਨੇ, ਉਹਨਾਂ
ਬਹੁਤ। ਹਾਂ, ਬਿਲਕੁਲ।
ਹਾਂਜੀ, ਲਾਜ਼ਮੀ ਹੋਏਗੀ
ਵਿੱਚ ਮੋਸਟਲੀ ਇਹ ਤੁਹਾਨੂੰ ਐਕਟਰ ਨਜ਼ਰ ਆਏਗੀ,
ਹਾਂਜੀ।
ਬਿਲਕੁਲ।
ਗੁਰਪ੍ਰੀਤ ਭੰਗੂ, ਠੀਕ ਹੈ।
ਬਿਲਕੁਲ।
ਤੇ ਅੱਜ ਆਪਾਂ ਉਹਨਾਂ ਦਾ ਪੋਡਕਾਸਟ ਦੇਖਣ ਜਾ ਰਹੇ ਹਾਂ। ਮਤਲਬ ਕਿ ਇਸ ਐਕਟਰ ਨੇ ਐਸੇ ਐਸੇ ਦਿਨ ਵੀ ਵੇਖੇ ਨੇ ਕਿ ਕਹਿੰਦੀ ਸੀ ਕਿ ਮੈਂ ਖਾਲੀ ਨਮਕ ਦੇ ਨਾਲ ਵੀ ਰੋਟੀ ਖਾਧੀ ਹੈ, ਤੇ ਹੁਣ ਕਹਿੰਦੀ ਇੰਨਾ ਇੰਨਾ ਰੱਬ ਵਾਲੇ ਦਾ ਕਰਮ ਹੈ ਕਿ ਮੇਰੇ ਦਿਨ ਇੰਨੇ ਫਿਰ ਗਏ ਕਿ ਜਿਹੜੀ ਚੀਜ਼ ਮੂੰਹੋਂ ਕੱਢਾਂ ਨਾ, ਉਹੀ ਲੱਭ ਜਾਂਦੀ ਹੈ।
ਹਾਂਜੀ। ਹਮ। ਹਾਂ, ਮਿਹਨਤ ਇਹਨਾਂ ਨੇ ਕੀਤੀ ਨਾ ਇੰਨੀ ਸਾਰੀ ਉਮਰ, ਇੰਨੀ ਮਿਹਨਤ ਕੀਤੀ ਆ, ਫਿਰ ਜ਼ਾਹਿਰ ਆ।
ਤੇ ਹਾਂਜੀ, ਤੇ ਇਹਨਾਂ ਦਾ ਪੋਡਕਾਸਟ ਵੇਖਣ ਦਾ ਬੜਾ ਮਜ਼ਾ ਆਉਣ ਵਾਲਾ ਹੈ।
ਹਾਂਜੀ।
ਹਾਂਜੀ, ਬਿਲਕੁਲ।
ਤੇ ਪਹਿਲੇ ਆਪਾਂ ਇਹਨਾਂ ਦਾ ਪੋਡਕਾਸਟ ਵੇਖੀਏ ਕਿ ਇਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਕਿੰਨੀ ਕੁ ਸਟਰਗਲ ਕੀਤੀ ਹੈ, ਕੀ ਕੁਛ ਇਹਨਾਂ ਨੇ ਫੇਸ ਕੀਤਾ ਹੈ।
ਬਿਲਕੁਲ। ਹਾਂਜੀ।
ਬਾਕੀ ਫਿਰ ਜਿਹੜੀ ਗੱਲਬਾਤ ਹੈ ਉਹ ਆਪਾਂ ਕਰਦੇ ਹਾਂ ਜੀ।
ਬਿਲਕੁਲ।
Let get started.
start.
ਵਿੱਚ ਅੰਕਲ ਨੇ ਮੈਨੂੰ ਕਿਹਾ ਸੀ, ਕਹਿੰਦੇ ਗੁਰਪ੍ਰੀਤ ਤੈਨੂੰ ਤਾਂ ਮੇਰੇ ਨਾਲ ਭੁੱਖਾ ਵੀ ਰਹਿਣਾ ਪੈ ਸਕਦਾ, ਕਿ ਤੂੰ ਰਹਿ ਲੇਂਗੀ? ਮੈਂ ਕਿਹਾ ਜੇ ਮੇਰੀਆਂ ਆਹ ਤਿੰਨੇ ਸ਼ਰਤਾਂ ਪੂਰੀਆਂ ਹੋਣ ਮੈਂ ਰਹਿ ਲੂੰ।
ਅੱਛਾ।
ਬਹੁਤ ਵਾਰੀ ਬੇਟਾ ਅਸੀਂ ਸਬਜ਼ੀ ਨਹੀਂ ਸੀ ਬਣਾਈ, ਬਹੁਤ ਵਾਰੀ ਅਸੀਂ ਸਬਜ਼ੀ ਨਹੀਂ ਸੀ ਬਣਾਈ, ਬੈਠੇ ਨੇ ਸਵਾਰ ਨੂੰ ਲੂਣ ਨਾਲ ਵੀ ਰੋਟੀਆਂ ਖਾਧੀਆਂ ਹੋਣੀਆਂ। ਅੱਜ ਸਾਡੇ ਕੋਲ ਕੀ ਨਹੀਂ, ਜ਼ਮੀਨ ਜਾਇਦਾਦ ਵਾਲੇ ਅੰਕਲ ਨਹੀਂ ਸੀ ਕੋਈ, ਮੈਂ ਪਿੱਛੋਂ ਕੁਛ ਲੈ ਕੇ ਨਹੀਂ ਸੀ ਆਈ, ਅੰਕਲ ਨੇ ਨਹੀਂ ਕੁਛ ਆਪਦੇ ਵੀ ਬਹੁਤ ਲੈਂਡ ਲਾਰਡ ਦਾ ਪੁੱਤ ਹੈ ਇਹ, ਕੀ ਨਹੀਂ।
ਇੱਕ ਮਹਿੰਦੀ ਲੱਗਿਆ ਰੁਪਈਏ ਦਾ ਨੋਟ ਸੀਗਾ, ਮੇਰੀ ਜੇਬ 'ਚ ਪਾਤਾ ਵੀ ਕਾਕਾ ਜੀ ਅੱਜ ਤੋਂ ਚਾਲੀ ਦਿਨ ਨੂੰ ਬਰਾਤ ਲੈ ਕੇ ਆ ਜਾਓ। ਬਰਾਤ ਮਤਲਬ ਉਹੀ ਪੰਜ ਛੇ ਬੰਦੇ। ਤੇ ਮੈਂ ਜੀ ਉਹ ਰੁਪਈਆ ਵੀ ਉਹਨਾਂ ਦੇ ਹੱਥ 'ਚ ਫੜਾਤਾ ਵੀ ਇਸ ਰਿਸ਼ਤੇ ਦੇ ਵਿੱਚ ਪੈਸਾ ਤਾਂ ਸ਼ਾਮਿਲ ਨਹੀਂ ਕਰਨਾ ਹੈਗਾ ਬਿਲਕੁਲ। ਹਾਂ, ਜ਼ਬਾਨ ਹੋ ਗਈ ਕਾਫੀ ਹੈ।
ਅੱਛਾ ਮੈਮ, ਉਹ ਦੌਰ ਦੀ ਗੱਲ ਜਦੋਂ ਪਿੱਛੇ ਦੋ ਕਮਰੇ ਆ, ਮੂਹਰੇ ਬਰਾਂਡਾ ਹੈਗਾ, ਉਹ ਸਮਾਂ ਕਹੇ ਜਾ ਰਿਹਾ, ਉਹ ਕਿਵੇਂ ਸਮਾਂ ਕੱਟਿਆ?
ਉਹ ਮੈਨੂੰ ਲੱਗਦਾ ਬਹੁਤ ਸਕੂਨ ਵਾਲਾ ਸੀ, ਬੜੇ ਵੱਖਰਾ ਜਿਹਾ ਸਕੂਨ ਸੀ, ਚਾਅ ਸੀ ਵੀ ਮੈਨੂੰ ਤਾਂ ਹੀ ਲੱਗਦਾ ਸੀਗਾ ਉਦੋਂ ਵੀ ਬਸ ਮੈਂ ਸਵਰਨ ਨੂੰ ਪਾ ਲਿਆ ਤੇ ਵੀ ਇਹਦੇ ਨਾਲ ਮੇਰਾ ਵਿਆਹ ਹੋ ਗਿਆ, ਵੀ ਪਤਾ ਨਹੀਂ ਵੀ ਅਸੀਂ ਮੈਂ ਕੁਛ ਵੀ ਕਰ ਸਕਦੀ ਹਾਂ। ਕੋਈ ਸ਼ਿਕਾਇਤ ਹੀ ਨਹੀਂ ਸੀਗੀ, ਕੋਈ ਸ਼ਿਕਾਇਤ ਇਹ ਨਹੀਂ ਸੀਗੀ ਵੀ ਉਹਦੇ ਕੋਲੇ ਐਡਾ ਵੱਡਾ ਘਰ ਹੈ, ਉਹਦੇ ਕੋਲੇ ਆ ਹੈ।
ਹੂੰ।
ਕਦੇ ਘਰਦਿਆਂ ਨੂੰ ਨਹੀਂ ਸੀ ਜਾ ਕੇ, ਮੈਨੂੰ ਯਾਦ ਹੈ ਜਦੋਂ ਮੈਂ ਗਈ, ਮੇਰੀ ਬੀਬੀ ਕਹਿੰਦੀ ਵੀ ਤੂੰ ਇੰਨੀਆਂ ਦਰੀਆਂ ਬੁਣੀਆਂ ਵੀ ਤੁਹਾਡੇ ਕੋਲ ਤਾਂ ਉੱਥੇ ਕੁਛ ਵੀ ਨਹੀਂ, ਤੂੰ ਇਹ ਤਾਂ ਲੈ ਜਾ। ਮੈਂ ਕਿਹਾ ਨਾ ਨਾ ਲੋੜ ਹੀ ਨਹੀਂ।
ਮੈਨੂੰ ਬੜੀ ਸੋਹਣੀ ਗੱਲ ਲੱਗੀ ਤੁਹਾਡੀ, ਤੁਸੀਂ ਕਹਿੰਦੇ ਹੋ ਕਿ ਜਿਹੜੀ ਤੁਹਾਡੀ ਸੈਲਰੀ ਆਉਂਦੀ ਸੀ, ਜਿਹੜੀ ਤੁਹਾਡੀ ਤਨਖਾਹ ਆਉਂਦੀ ਸੀ, ਨਾ ਤੁਸੀਂ ਉਹ ਗਿਣੀ ਕਿੰਨੀ ਆਈ ਕਿੰਨੀ ਨਹੀਂ ਆਈ, ਉਹ ਤੁਹਾਨੂੰ ਨਹੀਂ ਪਤਾ ਸੀ, ਸਾਰੀ ਉਹ ਸਰ ਦੇ ਹੱਥ 'ਤੇ ਰੱਖ ਦਿੱਤੀ। ਅੱਛਾ, ਤੁਹਾਡੀ ਇਹ ਸੋਚ ਕਿਵੇਂ ਬਣਦੀ ਆ ਵੀ ਜਿਹੜੇ ਮੁੰਡੇ ਨਾਲ ਮੇਰਾ ਵਿਆਹ ਹੋਣਾ ਗਾ, ਵੀ ਨਾ ਤਾਂ ਉਹ ਸਾਡੇ ਪਰਿਵਾਰ ਤੋਂ ਦਾਜ ਮੰਗੇ, ਨਾ ਉਹ ਨਸ਼ਾ ਕਰਦਾ ਹੋਵੇ, ਮੈਂ ਕੁੱਲੀ 'ਚ ਰਹਿ ਕੇ ਕੱਟ ਲੂੰਗੀ, ਪਰ ਮੁੰਡਾ ਨਸ਼ਾ ਨਾ ਕਰਦਾ ਹੋਵੇ, ਮੁੰਡਾ ਮੇਰੇ ਪਰਿਵਾਰ ਤੋਂ ਦਾਜ ਨਾ ਮੰਗੇ, ਇਹ ਸੋਚ ਕਿਵੇਂ ਬਣਦੀ ਹੈ?
ਹਾਂ ਹਾਂ।
ਕੋਈ ਇੰਸੀਡੈਂਟ ਦੇਖਿਆ ਤੁਸੀਂ ਜਾਂ ਕਿਵੇਂ ਹੋਈ? ਉਹ ਦੌਰ ਦੇ ਵਿੱਚ ਕੁੜੀ ਕੋਈ ਅੱਗੇ ਸ਼ਰਤਾਂ ਰੱਖਦੀ, ਮੁੰਡਾ ਸਿੱਧਾ ਸਾਦਾ ਹੋਣਾ ਚਾਹੀਦਾ, ਪੈਸਾ ਮੈਂ ਕੋਈ ਨਹੀਂ ਦੇਖਣਾ, ਕੁੱਲੀ 'ਚ ਕੱਟ ਲੂੰਗੀ, ਹੈ ਨਾ, ਵੀ ਨਸ਼ਾ ਨਾ ਕਰਦਾ ਹੋਵੇ ਤੇ ਦਾਜ ਨਾ ਮੰਗੇ। ਤੇ ਤੁਸੀਂ ਇਹਨਾਂ ਦੀਆਂ ਉਮੀਦਾਂ ਤੇ ਖਰੇ ਕਿਵੇਂ ਉਤਰ ਪਾਉਂਦੇ ਹੋ, ਉਹ ਦੱਸਿਓ ਕਿਵੇਂ ਰਿਸ਼ਤਾ ਸ਼ੁਰੂ ਹੁੰਦਾ ਹੈ?
ਅਸਲ 'ਚ ਇੱਥੇ ਇੱਕ ਕਹਾਣੀ ਹੈ।
ਹਾਂ, ਹੁਣ ਸ਼ੁਰੂ।
ਠੀਕ ਹੋ ਤੁਸੀਂ?
ਬਿਲਕੁਲ ਠੀਕ, ਚੜ੍ਹਦੀ ਕਲਾ,
ਸਰ ਠੀਕ ਹੋ ਤੁਸੀਂ?
ਹਾਂ ਹਾਂ, ਬਿਲਕੁਲ ਠੀਕ ਹੈ ਜੀ।
ਅੱਛਾ, ਕਿਵੇਂ ਚੱਲਦੀ ਹੈ ਮੈਮ, ਤੁਸੀਂ ਦੱਸੋ ਜ਼ਿੰਦਗੀ ਕਿਵੇਂ ਚੱਲਦੀ ਹੈ?
ਬਹੁਤ ਸਕੂਨ ਭਰੀ, ਕਿਉਂਕਿ ਬੰਦੇ ਨੂੰ ਇਹ ਲੱਗਦਾ ਹੁੰਦਾ ਕਿ ਮੈਂ ਜਿਹੜਾ ਕੰਮ ਸੋਚਿਆ ਸੀ ਉਹ ਕਰ ਰਿਹਾ, ਹੋ ਰਿਹਾ ਮੇਰਾ। ਜਦੋਂ ਹੋ ਰਿਹਾ ਹੋਵੇ ਤਾਂ ਬੜੀ ਸੰਤੁਸ਼ਟੀ ਹੁੰਦੀ ਹੈ ਅਤੇ ਘਰ ਵਿੱਚ ਸੁੱਖ ਸ਼ਾਂਤੀ ਚਾਹੀਦੀ ਹੈ ਹਰ ਬੰਦੇ ਨੂੰ, ਸੁੱਖ ਸ਼ਾਂਤੀ ਹੈ, ਬੱਚੇ ਆਪਣੀ ਜਗ੍ਹਾ ਠੀਕ ਨੇ। ਇੱਕ ਮਾਂ ਨੂੰ ਹੁੰਦਾ ਕਿ ਮੇਰੇ ਬੱਚੇ ਠੀਕ ਠਾਕ ਹੋਣ, ਅਤੇ ਜਦੋਂ ਇਹ ਤਿੰਨੇ ਗੱਲਾਂ ਇਕੱਠੀਆਂ ਹੁੰਦੀਆਂ ਨੇ ਤਾਂ ਫਿਰ ਜ਼ਿੰਦਗੀ ਸਕੂਨ ਭਰੀ ਹੁੰਦੀ ਹੈ। ਹੋਰ ਹੁਣ ਆਪਾਂ ਲੈ ਚਾਹੁੰਦੇ ਵੀ ਕੀ ਹਾਂ? ਅਗਲੀ ਗੱਲ ਕਿ ਤੁਸੀਂ ਇੰਨੇ ਕੁ ਜੋਗੇ ਹੋਵੋ ਕਿ ਜੇ ਤੁਸੀਂ ਦਸ ਰੁਪਈਏ ਕਮਾਉਂਦੇ ਹੋ, ਉਹਦੇ ਵਿੱਚੋਂ ਜੇ ਨੌ ਆਪਦੇ ਲਈ ਖਰਚ ਰਹੇ ਹੋ, ਇੱਕ ਰੁਪਈਆ ਕਿਸੇ ਨੂੰ ਦੇ ਦਿੰਦੇ ਹੋ, ਉਹ ਜ਼ਿੰਦਗੀ ਹੋਰ ਵੀ ਸਕੂਨ ਭਰੀ ਹੋ ਜਾਂਦੀ।
ਅੱਛਾ ਮੈਮ, ਪਹਿਲਾਂ ਤਾਂ ਤੁਸੀਂ ਆਪਣੇ ਬਚਪਨ ਬਾਰੇ ਦੱਸਿਓ ਕੁਛ ਕਿ ਕਿੱਥੇ ਤੁਹਾਡਾ ਜਨਮ ਹੋਇਆ। ਅ, ਕਈ ਦਰਸ਼ਕਾਂ ਨੂੰ ਨਹੀਂ ਪਤਾ ਹੋਣਾ ਕਿਉਂਕਿ ਤੁਹਾਡੀ ਮਲਵਈ ਠੇਠ ਆ, ਹਨਾ?
ਹਾਂ, ਜ਼ਿਲ੍ਹੇ ਬਠਿੰਡੇ ਦੇ ਵਿੱਚ ਭੁੱਚੋ ਮੰਡੀ ਦੇ ਨਾਲ ਹੀ ਪਿੰਡ ਹੈ ਮੇਰਾ ਬੁਰਜ ਕਾਹਨ ਸਿੰਘ ਵਾਲਾ, ਅਤੇ ਕਿਸਾਨੀ ਪਰਿਵਾਰ 'ਚ ਮੈਂ ਪੈਦਾ ਹੋਈ।
ਅੱਛਾ ਜੀ।
ਅਸੀਂ ਦੋ ਭੈਣਾਂ ਚਾਰ ਭਰਾ, ਅਤੇ ਪਰ ਮੈਂ ਸ਼ੁਰੂ ਤੋਂ ਇੱਕ ਚੁਲਬੁਲੀ ਜਿਹੀ ਨੇਚਰ ਦੀ ਸੀ।
ਅੱਛਾ ਜੀ।
ਜਿਵੇਂ ਮੈਨੂੰ ਐਂ ਜਿਹੀ ਲੱਗਦਾ ਹੁੰਦਾ ਵੀ ਪੜ੍ਹਨ ਨੂੰ ਠੀਕ ਸੀ, ਮੈਂ ਚੰਗੀ ਪੜ੍ਹਨ ਨੂੰ ਸੀ, ਖੇਡਾਂ 'ਚ ਵੀ ਚੰਗੀ ਸੀ, ਮੈਂ ਆਲ ਰਾਊਂਡਰ ਸੀ, ਜਿਵੇਂ ਕਿਸੇ ਚੀਜ਼ 'ਚ ਪਾਰਟੀਸਪੇਟ ਕਰਨਾ, ਹਰ ਚੀਜ਼ 'ਚ ਕਰਨਾ। ਅਤੇ ਉਹਨਾਂ ਸਮਿਆਂ ਦੇ ਵਿੱਚ ਖੇਡਦੇ ਖੇਡਦਿਆਂ ਮੇਰਾ ਜਿਹੜੇ ਮੇਰੇ ਪੀ ਟੀ ਟੀਚਰ ਸੀ ਅਮਰਜੀਤ ਕੌਰ, ਅੱਜ ਉਹਦਾ ਨਾਂ ਜ਼ਰੂਰ ਲਊਂਗੀ, ਉਹਨਾਂ ਦੀ ਪਾਰਖੂ ਅੱਖ ਨੂੰ ਇਹ ਪਤਾ ਸੀ ਕਿ ਇਹ ਖੇਡਣ 'ਚ ਵੀ ਹੁਸ਼ਿਆਰ ਹੈ, ਪੜ੍ਹਨ 'ਚ ਵੀ ਹੁਸ਼ਿਆਰ ਹੈ। ਅਤੇ ਮੈਨੂੰ ਖੇਡਾਂ ਵਾਲੇ ਪਾਸੇ ਮੈਂ ਸਟੇਟ ਨੈਸ਼ਨਲ ਲੈਵਲ 'ਤੇ ਖੇਡੀ, ਐਥਲੀਟ ਸੀ ਮੈਂ।
ਅੱਛਾ ਜੀ।
ਹਾਂ, ਚਾਰ ਸੌ ਮੀਟਰ ਰੇਸ, ਅੱਠ ਸੌ metre race, long jump, high jump, ਇਹ ਮੇਰੀਆਂ ਖੇਡਾਂ ਸੀ। ਅਤੇ ਪਰ ਘਰ ਦਾ ਮਾਹੌਲ ਇੱਦਾਂ ਵੀ ਨਹੀਂ ਸੀ, ਮੇਰੇ ਫਾਦਰ ਮੈਨੂੰ ਬਹੁਤ ਪਿਆਰ ਕਰਦੇ ਸੀ, ਪਰ ਇੰਨਾ ਨਹੀਂ ਸੀਗਾ ਉਹਨਾਂ ਨੂੰ ਕਿ ਬਈ ਇਹ ਬਹੁਤ ਹੀ ਪੜ੍ਹੀ ਪੜ੍ਹੂ ਲਿਖੂਗੀ, ਹੈ ਨਾ।
ਹੂੰ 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 ਹੂੰ
ਅਤੇ ਜਿਵੇਂ ਮੇਰੀ ਨੇਚਰ ਇਹ ਸੀ ਕਿ ਜਿਹੇ ਜਿਹੇ ਲੋਕਾਂ ਨਾਲ ਮੇਰਾ ਵਾਹ ਪੈਂਦਾ ਰਿਹਾ, ਸਾਡੇ ਬਾਬੇ ਬਾਬੇ ਜਿਵੇਂ ਆਪਣੇ ਹੁੰਦੇ ਆ, ਉਹਨਾਂ ਦੇ ਵਿੱਚੋਂ ਮੇਰੇ ਵੱਡੇ ਤਾਂ ਬਾਈ ਜੀ ਉਹ ਟੀਚਰ ਸੀ, ਉਹਨਾਂ ਦੇ ਬੇਟੇ ਅਤੇ ਹਰਭਜਨ ਕੌਰ ਭਾਬੀ ਜੀ ਮੇਰੇ, ਜਿਨ੍ਹਾਂ ਨੂੰ ਮੈਂ ਕਹਿੰਦੀ ਸੀ, ਉਹ ਵੀ ਟੀਚਰ ਸੀ ਉਸੇ ਸਕੂਲ 'ਚ ਜਿੱਥੇ ਮੈਂ ਪੜ੍ਹਦੀ ਸੀ। ਅਤੇ ਮੈਨੂੰ ਜ਼ਿਆਦਾ ਮੌਕਾ ਉਹਨਾਂ ਕੋਲ ਰਹਿਣ ਦਾ ਮੌਕਾ ਮਿਲਿਆ, ਉਹਨਾਂ ਦੇ ਘਰੇ ਹੀ ਪੜ੍ਹਦੀ ਸੀ। ਹਾਲਾਂਕਿ ਉਦੋਂ ਆਂਢ ਗੁਆਂਢ 'ਚ ਬੜਾ ਹੁੰਦਾ ਕਿ ਇਹਨਾਂ ਦੀ ਕੁੜੀ ਉਹਨਾਂ ਦੇ ਘਰੇ ਕਿਉਂ ਪੜ੍ਹਦੀ ਹੈ, ਇਹ ਬਹੁਤ ਕੁਛ ਸੀ।
ਹੂੰ
ਪਰ ਮੈਂ ਆਪਣੇ ਆਪ 'ਚ ਮੈਂ ਇਸ ਗੱਲ ਲਈ ਸੀਗਾ ਕਿ ਉਹ ਪਰਿਵਾਰ ਪੜ੍ਹਿਆ ਲਿਖਿਆ, ਬਾਈ ਜੀ ਭਾਬੀ ਜੀ, ਮੈਂ ਪੜ੍ਹਨਾ, ਕਿਉਂਕਿ ਮੇਰੇ ਜਿਹੜਾ ਘਰ ਦਾ ਮਾਹੌਲ ਸੀ, ਜਿਵੇਂ ਉੱਥੇ ਮੇਰੇ ਵੱਡੇ ਸੀਗੇ ਜਿਹੜੇ, ਸਾਡੇ ਘਰ 'ਚ ਸ਼ਰਾਬ ਵੀ ਪੀਤੀ ਜਾਂਦੀ ਸੀ, ਮੈਨੂੰ ਕਹਿਣ 'ਚ ਕੋਈ ਹਿਚਕਚਾਹਟ ਨਹੀਂ, ਪਰ ਇਹ ਨਹੀਂ ਸੀ ਕਦੇ ਕਿ ਮੇਰੇ ਨਾਲ ਕੋਈ ਦਰਿਆਤ ਹੋਈ ਹੈ। ਦਰਿਆਤ ਮੇਰੇ ਫਾਦਰ ਨੇ ਕਦੇ ਨਹੀਂ ਹੋਣ ਦਿੱਤੀ ਮੁੰਡੇ ਕੁੜੀਆਂ 'ਚ। ਪਰ ਇੱਕ ਪੜ੍ਹਾਈ ਦਾ ਮਾਹੌਲ ਹੁੰਦਾ, ਅਤੇ ਮੈਂ ਦਸਵੀਂ ਤੋਂ ਬਾਅਦ ਫਿਰ ਬਸ ਉਹ ਇਹੋ ਜਿਹਾ ਮੇਰਾ ਮਾਹੌਲ ਸੀਗਾ, ਅਤੇ ਮੈਂ ਹਰ ਗੱਲ ਦੇ ਵਿੱਚ ਕਿੰਤੂ ਪਰੰਤੂ ਜ਼ਰੂਰ ਕਰਦੀ ਸੀ।
ਕਿਵੇਂ ਜੀ?
ਜਿਵੇਂ ਮੈਨੂੰ ਇਹ ਲੱਗਦਾ ਕਿ ਵੀ ਮੈਨੂੰ ਐਂ ਕਿਉਂ ਟੋਕਿਆ ਜਾਂਦਾ, ਜੇ ਘਰ ਦੇ ਵਿੱਚ ਮੁੰਡੇ ਐ, ਉਹ ਸ਼ਰਾਬ ਪੀ ਸਕਦੇ ਐ, ਉਹ ਕਰ ਸਕਦੇ, ਮੈਨੂੰ ਪੜ੍ਹਨ ਤੋਂ ਕਿਵੇਂ ਕੌਣ ਰੋਕ ਸਕਦਾ?
ਅੱਛਾ, ਉਹ ਵਕਤ ਤਾਂ ਮੈਡਮ ਕੁੜੀਆਂ ਨੂੰ ਬਹੁਤ ਘੱਟ ਪੜ੍ਹਾਇਆ ਜਾਂਦਾ ਸੀ, ਉਹ ਵੀ ਆਪਣੇ ਮਾਲਵੇ।
ਨਹੀਂ, ਸਾਡੇ ਸਾਡੇ ਪਿੰਡ ਦੇ ਵਿੱਚ ਅਸੀਂ, ਕਿਉਂਕਿ ਪਿੰਡ ਮੰਡੀ ਦੇ ਨੇੜੇ ਹੋਣ ਕਰਕੇ ਪਿੰਡ ਦੀਆਂ ਕਾਫੀ ਕੁੜੀਆਂ ਪੜ੍ਹਦੀਆਂ ਸੀ, ਪਰ ਬਹੁਤੀਆਂ ਜ਼ਿਆਦਾ ਦਸਵੀਂ ਪਲੱਸ ਟੂ ਤੋਂ ਬਾਅਦ। ਹੁਣ ਤਾਂ ਸਾਡੇ ਪਿੰਡ ਦੀਆਂ ਬਹੁਤ ਕੁੜੀਆਂ ਪੜ੍ਹ ਲਿਖ ਗਈਆਂ ਨੇੜੇ ਕਰਕੇ। ਅਤੇ ਇਹ ਜਾਣੀ ਇਹ ਤਾਂ ਹੋਇਆ ਕਿ ਮੈਂ ਛੋਟੀ ਜਿਹੀ ਹੁੰਦੀ ਭਾਜੀ ਦੇ ਨਾਟਕ ਦੇਖਦੀ ਹੁੰਦੀ ਸੀ, ਗੁਰਸ਼ਰਨ ਭਾਜੀ ਦੇ।
ਗੁਰਸ਼ਰਨ।
ਉੱਥੋਂ ਮੈਨੂੰ ਬੜਾ ਐਂ ਲੱਗਦਾ ਕਿ ਉਹ ਗੱਲਾਂ ਮੇਰੇ ਦਿਮਾਗ 'ਚ ਘਰ ਕਰਦੀਆਂ ਗਈਆਂ ਕਿ ਵੀ ਹਾਂ, ਇਹ ਇਹ ਕਿਉਂ ਐਂ ਹੁੰਦਾ। ਖਾਸ ਕਰਕੇ ਆਪਣੇ ਆਪ ਨੂੰ ਜਾਣਨ ਦਾ ਮੌਕਾ ਜਾਣੀ ਉੱਥੋਂ ਮਿਲਿਆ। ਨਹੀਂ ਤਾਂ ਆਮ ਹੁੰਦਾ ਕਿ ਜੇ ਘਰਦਿਆਂ ਨੇ ਹਟਾ ਲਿਆ ਠੀਕ ਹੈ, ਉਹ ਤੋਂ ਬਾਅਦ ਤਾਂ ਇਹੀ ਹੁੰਦਾ, ਕੁੜੀਆਂ ਦਾ ਇਹੀ ਹੁੰਦਾ ਸੀ ਕਿ ਹੁਣ ਕੁੜੀਆਂ ਦਾ ਵਿਆਹ ਕਰ ਦਿਓ।
ਅੱਛਾ, ਨਾਟਕ। ਤੁਹਾਡੇ ਚਾਚਾ ਜੀ ਵੀ ਕਹਿੰਦੇ ਸੀ?
ਹਾਂ, ਜਦੋਂ ਮੇਰੇ ਹਾਂ ਉਹਨਾਂ ਨੂੰ ਲੱਗਦਾ ਹੁੰਦਾ ਸੀ, ਪਹਿਲਾਂ ਤਾਂ ਉਦੋਂ ਗਿਆਰ੍ਹਵੀਂ ਬਾਰ੍ਹਵੀਂ ਹੁੰਦੀ ਸੀ ਪ੍ਰੈਪ ਅਤੇ ਫਸਟ ਈਅਰ, ਹੁਣ ਇਹ ਪਲੱਸ ਵਨ ਟੂ ਹੈ।
ਹਾਂਜੀ।
ਐਂ ਹੁੰਦਾ ਸੀ ਵੀ ਕੁੜੀਆਂ ਨੇ ਬਸ ਸਕੂਲ ਤੱਕ ਪੜ੍ਹ ਲਿਆ, ਹੁਣ ਇਹਨਾਂ ਨੂੰ ਘਰੇ ਕੰਮ ਸਿਖਾਓ ਅਤੇ ਬਸ ਇਹਨਾਂ ਦਾ ਵਿਆਹ ਕਰ ਦਿਓ, ਇਹ ਸੀ। ਪਰ ਮੇਰੇ ਫਾਦਰ ਨਾ ਟੀਚਰਾਂ ਦੇ ਪ੍ਰਭਾਵ ਥੱਲੇ ਜ਼ਰੂਰ ਸੀ।
ਅੱਛਾ ਜੀ।
ਉਹਨਾਂ ਨੂੰ ਇਹ ਲੱਗਦਾ ਸੀਗਾ ਵੀ ਚਲੋ ਪੜ੍ਹ ਤਾਂ ਲਵੇ, ਪਰ ਬਾਕੀ ਨਾਟਕਾਂ ਨੂਟਕਾਂ ਦੇ ਵਿੱਚ ਇਹੋ ਜਿਹੀਆਂ ਗੱਲਾਂ ਨਾ ਕਰੇ।
ਹੂੰ।
ਮਤਲਬ ਕਿ ਉਦੋਂ ਤਾਂ ਔਖਾ ਸੀ ਨਾ ਸਟੇਜ 'ਤੇ ਤਾਂ ਆਉਣਾ।
ਹੂੰ।
ਪਰ ਫਿਰ ਕਾਲਜ ਦੇ ਵਿੱਚ ਜਾਣ ਵੇਲੇ ਪੀ ਐਸ ਯੂ ਨਾਲ ਵਾਹ ਪਿਆ, ਪੰਜਾਬ ਸਟੂਡੈਂਟ ਯੂਨੀਅਨ ਦੇ ਵਿੱਚ, ਅਤੇ ਕੁਛ ਲਾਇਬ੍ਰੇਰੀ ਵਿੱਚੋਂ ਪੜ੍ਹਨ ਲਿਖਣ ਦਾ ਮੌਕਾ ਮਿਲਿਆ, ਜਿਵੇਂ ਨਾਟਕਾਂ ਦੀਆਂ ਕਿਤਾਬਾਂ ਪੜ੍ਹਨੀਆਂ। ਨਾਲ ਨਾਲ ਜਦੋਂ ਇਹ ਚੱਲਿਆ ਫਿਰ ਥੋੜ੍ਹੀ ਸਮਝ ਬਣਦੀ ਜਾਂਦੀ ਹੈ।
ਹੂੰ।
ਉਹ ਸਮਝ ਦੇ ਵਿੱਚੋਂ ਹੀ ਐਂ ਲੱਗਦਾ ਸੀਗਾ। ਫਿਰ ਘਰਦਿਆਂ ਨੂੰ ਇਹ ਵੀ ਸੀ ਵੀ ਕੋਈ ਮੁੰਡਾ ਦੇਖੋ ਤਾਂ ਵਿਆਹ ਕਰੋ ਹੁਣ, ਹੈ ਨਾ।
ਤੁਸੀਂ ਜੁਝਾਰੂ ਮੈਮ ਕਾਲਜ ਟਾਈਮ ਵੀ ਰਹੇ, ਤੁਸੀਂ ਟਿਕਟਾਂ ਪਿੱਛੇ ਅ, ਜਦੋਂ ਕਿਰਾਏ ਵਧਾਏ ਆ ਤੁਸੀਂ ਉਦੋਂ ਵੀ ਅੜ ਗਏ।
ਹਾਂ, ਉਦੋਂ ਵੀ ਹਾਂ ਕਿਰਾਇਆ ਐਜੀਟੇਸ਼ਨ 'ਚ ਅਸੀਂ ਪੂਰੀਆਂ ਕੁੜੀਆਂ ਮਾਹਰ ਸੀ, ਮੇਰੇ ਨਾਲ ਹੋਰ ਵੀ ਸੀ, ਜਿਵੇਂ ਇੱਕ ਕੁੜੀ ਮੁਖਤਿਆਰ ਸੀ ਜਾਂ ਇੱਕ ਹੁਣ ਅੱਜ ਕੱਲ੍ਹ ਕੁੜੀ ਕੈਨੇਡਾ ਬੈਠੀ ਹੈ ਸਾਡੀ ਰਵਿੰਦਰ। ਅਸੀਂ ਪੰਜ ਸੱਤ ਕੁੜੀਆਂ ਇਹੋ ਜਿਹੀਆਂ ਸੀ ਉਹਨਾਂ ਪਿੰਡਾਂ ਦੀਆਂ।
ਅੱਛਾ ਜੀ।
ਅਤੇ ਇਹ ਵੀ ਪਤਾ ਸੀ ਵੀ ਘਰਦਿਆਂ ਤੋਂ ਖਿਝਣਾ ਵੀ ਹੈ, ਪਰ ਉਹ ਇੱਕ ਲਗਨ ਸੀ। ਸਾਨੂੰ ਇਹ ਸਮਝ ਲੱਗ ਗਈ ਸੀ ਕਿ ਸਮਾਜ ਦੇ ਵਿੱਚ ਗਲਤ ਕੀ ਹੋ ਰਿਹਾ। ਜਦੋਂ ਤੁਹਾਨੂੰ ਇਹ ਇਹ ਮਹਿਸੂਸ ਹੋਣ ਲੱਗੇ ਸਮਾਜ ਵਿੱਚ ਗਲਤ ਕੀ ਹੋ ਰਿਹਾ ਅਤੇ ਉਹਦੇ ਲਈ ਅਸੀਂ ਕੀ ਕਰ ਸਕਦੇ ਹਾਂ, ਜਾਂ ਸਾਡਾ ਸਾਹਿਤ, ਸਾਡੇ ਸ਼ਹੀਦ ਕਰਤਾਰ ਸਿੰਘ ਸਰਾਭਾ, ਗਦਰ ਲਹਿਰ ਦੇ ਬਾਬਾ ਸੋਹਣ ਸਿੰਘ ਭਕਨਾ ਜਾਂ ਭਗਤ ਸਿੰਘ ਹੋਣੀ, ਉਹਨਾਂ ਨੇ ਕਿੰਨੀ ਛੋਟੀ ਦੇ ਉਮਰ ਦੇ ਵਿੱਚ ਕਾਹਦੇ ਲਈ ਕੁਰਬਾਨੀਆਂ ਕੀਤੀਆਂ, ਕਿਉਂ ਕੀਤੀਆਂ। ਜਾਂ ਇਹੀ ਲੈ ਲੈ ਲਓ ਕਿ ਆਪਣੇ ਗੁਰੂਆਂ ਦੀ ਗੱਲ ਕਰ ਲਓ, ਚਲੋ ਗੁਰੂਆਂ ਨੇ ਵੀ ਜੇ ਕੁਰਬਾਨੀਆਂ ਕੀਤੀਆਂ, ਉਹ ਗਲਤ ਠੀਕ ਦੇ ਖਿਲਾਫ ਤਾਂ ਕੀਤੀਆਂ ਹੀ ਨਾ, ਇਹ ਤਾਂ ਲੱਗਿਆ ਹੀ ਨਾ।
ਹੂੰ। ਹੂੰ।
ਜਾਂ ਜਿਵੇਂ ਬਾਬੇ ਨਾਨਕ ਨੇ ਲਿਖਿਆ ਸੋ ਕਿਉ ਮੰਦਾ ਆਖੀਏ ਜਿਤ ਜਮੇ ਰਾਜਾਨ।
ਜਿੱਤ ਚੰਗਾ।
ਚਲੋ ਜੇ ਕੋਈ ਧਰਮ ਦੀ ਵੀ ਗੱਲ ਕਰਦੇ ਹਾਂ ਅਸੀਂ, ਉਹਦੇ 'ਤੇ ਵੀ ਕਿੰਨਾ ਕੁ ਚੱਲਦੇ ਹਾਂ।
ਹੂੰ।
ਇਹ ਗੱਲਾਂ ਜਿਹੜੀ ਦਿਮਾਗ 'ਚ ਪੈ ਚੁੱਕੀਆਂ ਸੀ। ਖਾਸ ਕਰਕੇ ਮੇਰੇ 'ਤੇ ਗੁਰਸ਼ਰਨ ਭਾਜੀ ਦਾ ਬਹੁਤ ਅਸਰ ਰਿਹਾ। ਅਤੇ ਕਿਸੇ ਟਾਈਮ ਮੈਂ ਉਹਨਾਂ ਦੇ ਨਾਟਕ ਦੇਖ ਕੇ ਕਹਿੰਦੀ ਹੁੰਦੀ ਸੀ, ਮੈਂ ਵੀ ਸਟੇਜ 'ਤੇ ਕਦੇ ਨਾਟਕ ਕਰੂੰਗੀ।
ਅੱਛਾ, ਫਿਰ ਇਹ ਮੈਮ ਸਬੱਬ ਕਿਵੇਂ ਬਣਦਾ? ਤੁਸੀਂ ਇੱਕ ਘਰੇਲੂ ਆਮ ਪਰਿਵਾਰ ਚੋਂ, ਕਿਸਾਨੀ ਕਰਨ ਵਾਲੇ ਪਰਿਵਾਰ ਚੋਂ, ਫਿਰ ਇਹ ਲਾਈਨ ਵੱਲ ਨੂੰ ਕਿਵੇਂ ਨੂੰ ਥੀਏਟਰ ਨਾਲ ਕਿਵੇਂ ਜੁੜ ਜਾਂਦੇ? ਤੁਸੀਂ ਨਾਟਕ ਦੇਖਦੇ ਸੀ ਫਿਰ?
ਮੈਂ ਵਿਆਹ ਤੋਂ ਪਹਿਲਾਂ ਬਹੁਤ ਘੱਟ ਨਾਟਕ ਕਰਿਆ। ਵਿਆਹ ਤੋਂ ਪਹਿਲਾਂ ਮੈਂ ਜ਼ਿਆਦਾ ਨਾਟਕ ਨਹੀਂ ਕਰੇ, ਮੈਂ ਕਾਲਜ ਟਾਈਮ ਕਰਦੀ ਰਹੀ। ਕਾਲਜ ਦੇ ਵਿੱਚ ਜਿਵੇਂ ਨਾਟਕ ਹੁੰਦੇ ਆ, ਹੈ ਨਾ।
ਵਿਆਹ ਤੋਂ ਬਾਅਦ ਹੀ ਮੈਂ ਜ਼ਿਆਦਾ ਨਾਟਕ ਕੀਤੇ, ਕਿਉਂਕਿ ਉੱਥੇ ਮੇਰੀ ਇਹ ਗੱਲ ਦਿਮਾਗ 'ਚ ਆਈ ਸੀ ਕਿ ਮੈਂ ਮੇਰਾ ਵਿਆਹ ਇਹੋ ਜਿਹੀ ਥਾਂ 'ਤੇ ਹੋਵੇ ਜਿੱਥੇ ਕੋਈ ਮੈਨੂੰ ਨਾਟਕ ਕਰਨ ਤੋਂ ਨਾ ਰੋਕੇ, ਜਿੱਥੇ ਦਾਜ ਨਾ ਹੁੰਦਾ ਹੋਵੇ, ਜਿੱਥੇ ਕੋਈ ਨਸ਼ਾ ਪੱਤਾ ਨਾ ਹੁੰਦਾ ਹੋਵੇ। ਬਾਕੀ ਮੇਰੇ ਦਿਮਾਗ 'ਚ ਕਦੇ ਨਹੀਂ ਸੀ ਕਦੇ ਆਇਆ ਵੀ ਕਿਸੇ ਮੁੰਡੇ ਕੋਲ ਬਹੁਤ ਵਧੀਆ ਘਰ ਹੋਵੇ, ਉਹਦੇ ਕੋਲ ਕਾਰ ਹੋਵੇ ਜਾਂ ਉਹਦਾ ਸਮਾਜ ਦੇ ਵਿੱਚ ਕਿਹੋ ਜਿਹਾ ਰੁਤਬਾ ਹੋਵੇ। ਮੈਨੂੰ ਇਹ ਲੱਗਦਾ ਸੀ ਕਿ ਜੇ ਕੋਈ ਮੇਰੇ ਮੇਰੇ ਲੈ ਸੋਚ ਵਾਲਾ ਬੰਦਾ ਮਿਲੂਗਾ ਤਾਂ ਘਰ ਤਾਂ ਬਾਅਦ 'ਚ ਵੀ ਬਣਦਾ ਰਹੂ, ਘਰ ਦਾ ਕੀ ਹੈ, ਉਹ ਤਾਂ ਮਕਾਨ ਹੁੰਦਾ। ਜਦੋਂ ਅਸੀਂ ਦੇਖਦੇ ਹਾਂ ਉਹ ਮਕਾਨ ਹੁੰਦਾ, ਕੋਠੀਆਂ ਬੰਗਲੇ ਹੁੰਦੇ ਨੇ, ਉਹ ਘਰ ਨਹੀਂ ਹੁੰਦੇ। ਘਰ ਸਿਰਫ ਬੰਦਿਆਂ ਨਾਲ ਹੁੰਦੇ ਆ, ਜਿੱਥੇ ਤੁਹਾਡੇ ਹਾਸੇ ਦੀ ਆਵਾਜ਼ ਆਉਂਦੀ ਹੋਵੇ, ਜਿੱਥੇ ਤੁਹਾਡੀਆਂ ਰੀਝਾਂ ਪੂਰੀਆਂ ਹੁੰਦੀਆਂ ਹੋਣ।
ਹੂੰ
ਇਹ ਕੁੜੀਆਂ 'ਤੇ ਵੀ ਡਿਪੈਂਡ ਕਰਦਾ ਕਿ ਉਹਨਾਂ ਨੇ ਕਿਹੋ ਜਿਹੀਆਂ ਰੀਝਾਂ ਪੂਰੀਆਂ ਕਰਨੀਆਂ।
ਹੂੰ
ਇਕੱਲੇ ਵਧੀਆ ਕੱਪੜੇ ਪਾਉਣੇ ਜਾਂ ਵਧੀਆ ਘਰ ਦੇ ਵਿੱਚ ਰਹਿਣਾ ਜਾਂ ਬਾਹਰ ਘੁੰਮਣਾ ਫਿਰਨਾ ਹੀ ਕੋਈ ਤੁਹਾਡੀ ਜ਼ਿੰਦਗੀ ਨਹੀਂ ਹੈਗੀ।
ਕਿਆ ਬਾਤ।
ਹਾਂ ਤੁਸ
ਅੱਛਾ, ਜਦੋਂ ਤੁਸੀਂ ਪਹਿਲੀ ਵਾਰ ਸਟੇਜ 'ਤੇ ਚੜ੍ਹੇ ਅਤੇ ਉਦੋਂ ਕਿਹੋ ਜਿਹਾ ਇੱਕ ਆਪਣੇ ਪਿੰਡਾਂ ਵਾਲੇ 'ਚ ਜਾਂ ਪਿੰਡਾਂ 'ਚ ਇਹ ਸੁਭਾਅ ਹੁੰਦਾ ਗਾ ਵੀ ਉਸ ਵਕਤ ਜਦੋਂ ਤੁਸੀਂ ਇਹ ਚੀਜ਼ ਸ਼ੁਰੂ ਕੀਤੀ?
ਹਾਂ ਮੈਨੂੰ ਇਹ ਯਾਦ ਹੈ ਕਿ ਜਦੋਂ ਕਾਲਜ ਦੇ ਟਾਈਮ ਸਟੇਜ 'ਤੇ ਚੜ੍ਹੀ ਤਾਂ ਸਾਡੇ ਜਿਹੜੇ ਬਾਬਾ ਜੀ ਹੁਣੇ ਸੀ, ਉਹਨਾਂ ਨੇ ਇਹ ਇੱਕ ਵਾਰੀ ਘੂਰਿਆ ਸੀ ਕਿ ਤੁਸੀਂ ਸਿੱਧਾ ਪੱਧਰਾ ਪੜ੍ਹਨਾ ਪੜ੍ਹ ਲਓ, ਨਹੀਂ ਘਰ ਬੈਠੋ, ਇਹ ਸਟੇਜਾਂ 'ਤੇ ਭੰਗੜੇ ਭੁੰਗੜੇ ਗਿੱਧੇ ਆਹ ਨਾਟਕ ਨੂਟਕ ਕੁਛ ਨਹੀਂ ਕਰਨੇ।
ਹਾਂਜੀ। ਇਹ ਉਹਨਾਂ ਨੂੰ ਦੱਸਿਆ ਕਿਹਨੇ ਇਹ ਚੀਜ਼?
ਇਹ ਪਿੰਡ 'ਚੋਂ ਤਾਂ ਮੁੰਡੇ ਕੁੜੀਆਂ ਪੜ੍ਹਦੇ ਹੀ ਹੁੰਦੇ ਆ, ਇਹੋ ਜਿਹੀਆਂ ਗੱਲਾਂ ਉਹ ਸਾਡੇ ਵੇਲੇ ਤਾਂ ਪਿੰਡਾਂ ਦੇ ਵਿੱਚ ਆਮ ਹੀ ਫੈਲਦੀਆਂ ਹੁੰਦੀਆਂ ਸੀ ਵੀ ਇਹਨਾਂ ਦੀ ਕੁੜੀ ਨੇ ਅੱਜ ਗਿੱਧਾ ਵੀ ਪਾਇਆ ਕਾਲਜ 'ਚ, ਉਹਨੇ ਨਾਟਕ ਵੀ ਕੀਤੇ, ਉਹਨੇ ਆਹ ਵੀ ਕੀਤੇ, ਇਹ ਤਾਂ ਪੱਕਾ ਹੀ ਹੁੰਦਾ। ਮੈਨੂੰ ਤਾਂ ਇਹ ਵੀ ਪਤਾ ਕਿ ਸੱਥ ਵਿੱਚ ਬੈਠੇ ਹੁੰਦੇ ਸੀ ਬਾਬਾ ਜੀ ਹੁਣੇ, ਅਤੇ ਜੇ ਦਸ ਪੰਦਰਾਂ ਮਿੰਟ ਲੇਟ ਹੋ ਜਾਣਾ ਸਾਡੇ ਮੂੰਹ ਉੱਡੇ ਹੁੰਦੇ ਸੀ ਵੀ ਹੁਣ ਕਿੰਨੇ ਸਵਾਲਾਂ ਦੀ ਝੜੀ ਲੱਗੂਗੀ। ਹੁਣ ਤਾਂ ਅਸੀਂ ਕਹਿੰਦੇ ਹਾਂ ਕਿੰਨੀਆਂ ਮੌਜਾਂ ਬੱਚਿਆਂ ਨੂੰ, ਪੇਰੈਂਟਸ ਆਪ ਲੈ ਕੇ ਜਾਂਦੇ ਆ ਵੀ ਸਾਡੇ ਬੱਚਿਆਂ ਨੂੰ ਪਾਰਟੀਸਪੇਟ ਕਰਾਓ। ਅਤੇ ਸਟਰਗਲ ਤਾਂ ਉਹ ਹੈਗੀ ਆ, ਪਰ ਇੱਕ ਮਨ ਦੇ ਵਿੱਚ ਲਗਨ ਸੀ ਕਿ ਠੀਕ ਕੰਮ ਕਰ ਰਹੇ ਹਾਂ, ਇੱਕ ਨਾ ਇੱਕ ਦਿਨ ਇਹ ਜਿਹੜੇ ਮੁਕਾਮ ਹੈ ਅਸੀਂ ਪਾ ਹੀ ਲੈਣਾ।
ਹਾਂ
ਅੱਛਾ, ਉਹ ਮਾਹੌਲ ਕਿਵੇਂ ਦਾ ਬਣਿਆ? ਤੁਸੀਂ ਨਾਟਕ ਕਰਕੇ ਆਏ ਸਟੇਜ 'ਤੇ ਅਤੇ ਉਸ ਤੋਂ ਬਾਅਦ ਘਰੇ ਗੱਲ ਇਹ ਪਤਾ ਲੱਗੀ, ਫਿਰ ਤੁਹਾਡੀ ਫੈਮਿਲੀ ਬੈਠੀ ਹੈ, ਤੁਹਾਡੇ ਫਾਦਰ ਸਾਹਿਬ ਨੇ, ਬਾਬਾ ਜੀ ਹੋਰੀ ਨੇ।
ਹਾਂ ਹਾਂ ਇਸ ਤੋਂ ਬਾਅਦ ਮੇਰੇ ਮੇਰੇ ਤੋਂ ਵੱਡਾ ਭਰਾ ਵੀ ਹੈ ਸੀ, ਅਤੇ ਉਹਨਾਂ ਨੇ ਵੀ ਕਿਹਾ ਸੀ ਕਿ ਇਹਨੂੰ ਪੜ੍ਹਾਓ ਪੜੂਓ ਨਾ, ਇਹਨੂੰ ਘਰ ਬਿਠਾਓ। ਅਤੇ ਮੈਨੂੰ ਇਹ ਵੀ ਲੱਗਦਾ ਕਿ ਕੁਛ ਟਾਈਮ ਮੈਂ ਗਈ ਵੀ ਨਹੀਂ ਸੀ ਕਾਲਜ, ਮੈਨੂੰ ਉਹ ਯਾਦ ਹੈ।
ਅੱਛਾ।
ਹੂੰ ਅਤੇ ਫਿਰ ਪਰ ਉਹੀ ਜਿਹੜਾ ਅੰਦਰ ਸੀਗਾ, ਅਤੇ ਮੈਂ ਆਪਦੇ ਬਾਪੂ ਜੀ ਨੂੰ ਚਾਚਾ ਕਹਿੰਦੇ ਹੁੰਦੇ ਸੀ ਅਸੀਂ ਬਾਕੀਆਂ ਦੀ ਰੀਸ ਨਾਲ, ਅਤੇ ਮੈਂ ਉਹਨਾਂ ਨੂੰ ਕਹਿਣਾ ਕਿ ਇਹ ਤਾਂ ਪੜ੍ਹਦੇ ਨਹੀਂ, ਨਾ ਹੀ ਪੜ੍ਹ ਸਕਣ।
ਹਾਂਜੀ। ਭਰਾਵਾਂ ਨੂੰ।
ਹਾਂ, ਅਤੇ ਵੀ ਮੈਂ ਤਾਂ ਜਾਊਂਗੀ ਅਤੇ ਮੈਨੂੰ ਤੁਸੀਂ ਹਟਾ ਨਹੀਂ ਸਕਦੇ, ਪੜ੍ਹ ਵੀ ਹੋਰ ਤਾਂ ਕੋਈ ਲਾਂਭਾ ਨਹੀਂ ਨਾ, ਹੋਰ ਤਾਂ ਕੋਈ ਲਾਂਭਾ ਨਹੀਂ ਨਾ ਤੁਹਾਨੂੰ, ਵੀ ਮੈਂ ਤਾਂ ਕੋਈ ਗਲਤ ਕੰਮ ਨਹੀਂ ਕਰ ਰਹੀ।
ਹਾਂ
ਕੁਛ ਟੀਚਰਾਂ ਦਾ ਵੀ ਸੀਗਾ, ਮੇਰੇ ਬਾਪੂ ਜੀ ਦੇ ਟੀਚਰਾਂ ਦਾ ਪ੍ਰਭਾਵ ਸੀ। ਜਦੋਂ ਹਮੇਸ਼ਾ ਉਹਨਾਂ ਨੂੰ ਮਿਲਦੇ ਸੀ, ਉਹਨਾਂ ਨੇ ਕਹਿਣਾ ਸੀ ਤੁਹਾਡੀ ਕੁੜੀ ਬਹੁਤ ਵਧੀਆ, ਇਹਨੂੰ ਪੜ੍ਹਾਇਓ ਲਿਖਾਇਓ ਤੁਸੀਂ। ਉਹ ਐਂ ਕਹਿੰਦੇ ਹੁੰਦੇ ਸੀਗੇ ਹਮੇਸ਼ਾ ਕਿ ਤੂੰ ਅਗਲੇ ਘਰੇ ਜਾ ਕੇ ਕਰ ਲਈ, ਜੇ ਤੇਰਾ ਵਿਆਹ ਹੋ ਗਿਆ ਤੂੰ ਜੋ ਮਰਜ਼ੀ ਕਰੀ। ਫਿਰ ਮੇਰੀ ਉੱਥੇ ਇਹ ਲੜਾਈ ਹੁੰਦੀ ਸੀ ਵੀ ਜੇ ਤੁਸੀਂ ਨਹੀਂ ਕਰਨ ਦਿੰਦੇ ਅਗਲਾ ਘਰ ਕਿਉਂ ਕਰਨ ਦੇਊਗਾ, ਵੀ ਉਹ ਉਹਦੇ ਉਹਦੀ ਕੀ ਗਰੰਟੀ ਹੈ, ਇੱਥੇ ਤਾਂ
ਅੱਛਾ ਜੀ।
ਹਾਂ
ਮੈਂ ਜੰਮੀ ਪਲੀ ਹਾਂ। ਤੁਹਾਨੂੰ ਇਹ ਵੀ ਤੁਹਾਨੂੰ ਇਹ ਵੀ ਕਨਵਿੰਸ ਕਰਾਤਾ ਵੀ ਇਹ ਗੱਲ ਗਲਤ ਨਹੀਂ।
ਮੈਨੂੰ ਯਾਦ ਹੈ ਕਿ ਪੀ ਐਸ ਯੂ ਦੇ ਵਿੱਚ ਕਿਰਾਇਆ ਐਜੀਟੇਸ਼ਨ ਚੱਲ ਰਹੀ ਸੀ ਅਤੇ ਸਾਡੇ ਹੱਥਾਂ 'ਚ ਝੰਡੇ ਸੀਗੇ।
ਹੂੰ।
ਅਸੀਂ ਸੜਕ 'ਤੇ ਕੁੜੀਆਂ ਨਿਕਲੀਆਂ ਹੋਈਆਂ ਸੀ, ਪਿੱਛੇ ਮੁੰਡੇ ਸੀ, ਨਾਅਰੇ ਮਾਰ ਰਹੇ ਸੀਗੇ ਵੀ ਜਿਹੜੀ ਕਿਰਾਏ ਹੈ ਜਿਹੜੇ ਸਾਡੇ ਵਧਾਏ ਇਹਨੂੰ ਵਾਪਸ ਲਓ, ਹੈ ਨਾ। ਅਤੇ ਮੇਰੇ ਚਾਚਾ ਜੀ ਹੁਣੇ ਟਰੈਕਟਰ 'ਤੇ ਕਿਤੇ ਉੱਥੋਂ ਦੀ ਜਾ ਰਹੇ ਸੀਗੇ।
ਅੱਛਾ ਜੀ।
ਹਾਂ, ਅਤੇ ਮੈਨੂੰ ਇਹ ਵੀ ਪਤਾ ਹੈ ਕਿ ਮੇਰੀ ਚਾਚੀ ਨੇ ਫਟਾਫਟ ਕਹਿੰਦੀ ਅਸੀਂ ਉਹ ਗੱਲੇ ਲਾਇਆ ਵੀ ਉਹ ਦੇਖ ਲਓ ਆਪਣੀ ਉਹ ਕੁੜੀ ਜਾਂਦੀ ਹੈ ਘਰੇ ਜਾ ਕੇ, ਨਹੀਂ ਤਾਂ ਸਾਡੇ ਛਿੱਤਰ ਫਿਰਨਗੇ। ਮਾਵਾਂ ਦੇ ਤਾਂ ਛਿੱਤਰ ਫਿਰਦੇ ਸੀ ਨਾ ਵੀ ਕਿ ਤੁਸੀਂ ਕੁੜੀਆਂ ਨੂੰ ਤੁਸੀਂ ਕਹਿੰਦੇ ਹਟਾਉਂਦੀਆਂ।
ਹੂੰ। ਹਾਂ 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 ਹਾਂ।
ਅਤੇ ਮੈਨੂੰ ਹੁਣ ਵੀ ਯਾਦ ਹੈ, ਹੁਣ ਮੈਨੂੰ ਇਹਨਾਂ ਦਿਨਾਂ ਦੇ ਵਿੱਚ ਚਾਚੀ ਨੇ ਦੱਸਿਆ, ਕਹਿੰਦੇ ਭਾਈ ਗੁੱਡੀ ਹੁਣ ਦੇਖੇ ਕਿਵੇਂ ਕਹਿੰਦੇ ਸਾਡੀ ਭੈਣ ਵੀ ਅਸੀਂ ਵੀ ਡਰਦੀਆਂ ਹੁੰਦੀਆਂ ਸੀ ਨਾ, ਹਾਂ ਕਿਸੇ ਹੋਰ ਪਾਸੇ ਵੀ ਇਹਨੂੰ ਦਿਸੇ ਹੀ ਨਾ, ਵੀ ਇਹਨੂੰ ਪਤਾ ਹੀ ਨਾ ਲੱਗੇ ਵੀ ਉਹ ਸਾਡੀ ਕੁੜੀ ਵੀ ਹੈ ਮੂਹਰੇ ਨਾਲ।
ਚਾਚੀ ਨੇ ਧਿਆਨ ਭੜਕਾਤਾ ਚਾਚਾ ਜੀ ਦਾ। ਅੱਛਾ। ਅੱਛਾ ਅੱਛਾ ਮੈਮ, ਫਿਰ ਇਹ ਘਰ ਦੇ ਮੰਨਦੇ ਕਿਵੇਂ ਆ ਵੀ ਠੀਕ ਆ, ਇੱਕ ਪਾਸੇ ਤੁਹਾਡੇ ਭਰਾ ਵੀ ਸੀ, ਪਰਿਵਾਰ ਸੀ, ਇੱਕ ਪਾਸੇ ਤੁਹਾਡੇ ਬਾਪੂ ਜੀ ਹੋਰੀ ਸੀ। ਤੁਸੀਂ ਦੱਸਦੇ ਹੋ ਕਿ ਬਾਪੂ ਜੀ ਨੇ ਤੁਹਾਡੀ ਸਪੋਰਟ ਹੀ ਕਰੀ ਹਮੇਸ਼ਾ।
ਬਸ ਐਂ ਕਦੇ ਕਦੇ ਐਂ ਚੁੱਪ ਜੇ ਕਰ ਦਿੰਦੇ ਸੀ, ਬੇਬਸ ਵੀ ਹੁੰਦੇ ਆ ਬੇਟੇ ਪੇਰੈਂਟਸ ਜਦੋਂ ਘਰੇ ਮੁੰਡੇ ਵੀ ਹੋਣ, ਮੁੰਡੇ ਹਮੇਸ਼ਾ ਐਂ ਹੀ ਹੁੰਦਾ, ਭਾਵੇਂ ਉਮਰ 'ਚ ਛੋਟੇ ਵੀ ਹੋਣ, ਦੋ ਮੈਥੋਂ ਛੋਟੇ ਆ ਦੋ ਵੱਡੇ, ਵੀ ਜਿਵੇਂ ਅਸੀਂ ਹੀ ਰਖਵਾਲੀ ਕਰ ਸਕਦੇ ਹੁੰਦੇ ਹਾਂ ਕੁੜੀਆਂ ਦੀ, ਉਹ ਆਪ ਜੋ ਮਰਜ਼ੀ ਕਰਨ। ਇਹ ਹੁਣ ਵੀ ਹੈ।
ਉਹ ਤਣਾਅ ਬਣਦਾ ਸੀ?
ਹਾਂ, ਤਣਾਅ ਬਣਦਾ ਸੀ, ਪੜ੍ਹਨ ਵੇਲੇ ਤਣਾਅ ਬਣਿਆ ਇੱਕ ਵਾਰੀ ਬਹੁਤ, ਵਿਆਹ ਵੇਲੇ ਵੀ ਤਣਾਅ ਬਣਿਆ ਵੀ ਐਂ ਸੀਗਾ ਵੀ ਲੈ ਕਿਵੇਂ ਵਿਆਹ ਹੋਊਗਾ, ਐਂ ਕਿਵੇਂ ਹੋ ਜਾਊਗਾ, ਵੀ ਇਹ ਐਂ ਕਹਿੰਦੀ ਹੈ ਵੀ ਇਹੋ ਜਿਹਾ ਮੁੰਡਾ ਮਾਂਡਾ ਨਹੀਂ ਕੋਈ ਮਿਲਦਾ ਹੁੰਦਾ। ਹਾਂ ਹਾਂ ਹਾਂ।
ਇੱਧਰ ਵੀ ਆਉਣਾ ਜੀ ਮੈਮ। ਅੱਛਾ, ਫਿਰ ਜਦੋਂ ਤੁਸੀਂ ਨਾਟਕ ਕਰਦੇ ਗਏ, ਪਰਿਵਾਰ ਨੇ ਐਕਸੈਪਟ ਕਰਿਆ, ਤੁਹਾਡੇ ਭਰਾਵਾਂ ਨੇ ਵੀ ਐਕਸੈਪਟ ਕਰ ਲਿਆ, ਬਾਕੀ ਪਰਿਵਾਰ ਨੇ ਵੀ ਐਕਸੈਪਟ ਕਰ ਲਿਆ ਵੀ ਠੀਕ ਆ ਚਲੋ?
ਕੋਈ ਬਹੁਤ ਜ਼ਿਆਦਾ ਮੈਂ ਕੰਮ ਕੀਤਾ ਨਹੀਂ ਸੀ ਬੇਟੇ ਵਿਆਹ ਤੋਂ ਪਹਿਲਾਂ ਨਾਟਕਾਂ ਦਾ, ਬਸ ਉਵੇਂ ਕਰਦੀ ਰਹੀ।
ਅੱਛਾ ਜੀ।
ਕਾਲਜ 'ਚ ਕੋਈ ਵੀ ਚੀਜ਼ ਪਾਰਟੀਸਪੇਟ ਹੋਣੀ ਉਦੋਂ ਕਰਦੀ ਰਹੀ। ਐਂ ਹੁੰਦਾ ਵੀ ਚਲੋ ਕਦੇ ਝਿੜਕਾਂ ਪੈ ਗਈਆਂ, ਕਦੇ ਉਹ ਚੁੱਪ ਜੇ ਕਰ ਗਏ, ਕਦੇ ਗੁੱਸੇ ਜੇ ਹੋ ਗਏ, ਕਦੇ ਕੋਈ ਬੋਲਿਆ ਨਹੀਂ ਆਇਆ ਨਾ ਕਾਲਜ 'ਚੋਂ, ਇੱਕ ਦੋ ਦਿਨ ਕਿਸੇ ਨੇ ਨਹੀਂ ਬੁਲਾਇਆ ਨਾ ਬੁਲਾਇਆ, ਠੀਕ ਹੈ।
ਅੱਛਾ। ਅੱਛਾ।
ਆਪ ਨੂੰ ਵੀ ਉਹ ਹੁਣ ਵੀ ਜ਼ਿਆਦਾ ਹੋ ਕੇ ਮਨ 'ਚ ਭਾਵੁਕਤਾ ਵੀ ਆਉਂਦੀ ਹੈ, ਕਦੇ ਰੋਟੀ ਛੱਡ ਦੇਣੀ ਮੈਂ ਵੀ ਮੈਂ ਰੋਟੀ ਨਹੀਂ ਅੱਜ ਖਾਣੀ, ਹੈ ਨਾ, ਵੀ ਕਿਉਂਕਿ ਵੀ ਫੇਰ ਤਾਂ ਇਹ ਇਹਨਾਂ ਨੂੰ ਮਹਿਸੂਸ ਹੋਊਗਾ ਹੀ ਵੀ ਚੰਗਾ ਕਰ ਲਾ।
ਕਿਉਂ? ਅੱਛਾ, ਤੁਸੀਂ ਨਾਟਕ ਕਰਨੇ ਚਾਹੁੰਦੇ ਸੀ ਤੇ ਤੁਸੀਂ
ਮੈਨੂੰ ਆਪ ਵੀ ਨਾਟਕ ਕਰਨਾ ਪੈਂਦਾ ਸੀ ਘਰੇ।
ਅੱਛਾ, ਤੁਸੀਂ ਰੋਟੀ ਛੱਡ ਦਿੰਦੇ ਸੀ।
ਮੈਨੂੰ ਯਾਦ ਹੈ ਇੱਕ ਵਾਰੀ ਰਾਜੇ ਮੈਂ ਮੈਨੂੰ ਚਲਾ ਇੰਸੀਡੈਂਟ ਯਾਦ ਆ ਗਿਆ, ਅਤੇ ਮੈਂ ਬਾਪੂ ਜੀ ਤੋਂ ਐਂ ਪੈਸੇ ਮੰਗੇ ਖੇਡਣ ਜਾਣ ਲਈ। ਬਾਕੀਆਂ ਨੂੰ ਐਂ ਹੁੰਦਾ ਸੀ ਕਿਉਂਕਿ ਵੀ ਇਹ ਇਹ ਤੀਜੇ ਕੁ ਦਿਨ ਕਹਿ ਦਿੰਦੀ ਹੈ ਮੈਂ ਖੇਡਣ ਜਾਣਾ, ਆਹ ਜਾਣਾ, ਵੀ ਮੈਨੂੰ ਕੁਛ ਪੈਸੇ ਦਿਓ, ਹੈ ਨਾ, ਮੈਂ ਜਾਣਾ। ਅਤੇ ਉਹ ਕਹਿ ਉਹ ਕਰੀ ਗਏ ਵੀ ਛੱਡ ਪਰਾਂ ਤੂੰ ਬੇਟੇ ਤੂੰ ਪੜ੍ਹ ਲਾ, ਅਤੇ ਮੈਂ ਕਿਹਾ ਨਹੀਂ ਮੈਂ ਤਾਂ ਜਾਣਾ। ਅਤੇ ਉਹਨਾਂ ਨੇ ਨਾ ਐਂ ਚੱਕ ਕੇ ਮੈਨੂੰ ਪਤਾ ਨਹੀਂ, ਮੇਰੇ ਹੁਣ ਪੈਸੇ ਤਾਂ ਨਹੀਂ ਯਾਦ ਵੀ ਸੌ ਰੁਪਈਆ ਸੀ ਕਿ ਪੰਜ ਸੌ ਸੀ, ਸੌ ਦੋ ਸੌ ਹੀ ਹੋਣਾ ਬੇਟਾ, ਉਹਨਾਂ ਨੇ ਮੈਨੂੰ ਦਿੱਤਾ। ਅਤੇ ਮੈਨੂੰ ਐਂ ਲੱਗਿਆ ਵੀ ਇਹਨਾਂ ਨੇ ਹੋਰ ਨਹੀਂ ਦਿੱਤੇ, ਹੈ ਨਾ। ਮੈਂ ਉਹ ਵੀ ਐਂ ਮੈਂ ਗੁੱਸੇ ਜਿਹੇ 'ਚ ਆ ਕੇ ਮੈਂ ਐਂ ਸੁੱਟ ਤੇ, ਅਤੇ ਉੱਥੇ ਕੁੱਤਾ ਬੈਠਾ ਸੀ, ਉਹ ਚੱਬ ਗਿਆ।
ਅੱਛਾ ਜੀ।
ਮੈਨੂੰ ਇਹ ਪਤਾ ਵੀ ਫਿਰ ਮੈਨੂੰ ਮੈਨੂੰ ਉਹ ਮੇਰੇ ਨਾਲ ਕੁੱਤੇ ਖਾਣੀ ਹੋਈ ਜਿਹੜੀ ਕੁੱਤੇ ਨੇ ਚੱਬਿਆ, ਮੇਰੇ ਨਾਲ ਜਿਹੜੀ ਕੁੱਤੇ ਖਾਣੀ ਹੋਈ ਉਹ ਮੈਨੂੰ ਪਤਾ ਤੇ ਫਿਰ ਮੈਨੂੰ ਇਹ ਲੱਗਿਆ, ਮੈਨੂੰ ਫੀਲ ਹੋਇਆ, ਗਿਲਟ ਵੀ ਫੀਲ ਹੋਈ, ਮੇਰੀ ਗਲਤੀ ਸੀ ਵੀ ਘੱਟੋ ਘੱਟ ਮੈਨੂੰ ਐਂ ਨਹੀਂ ਸੀ ਕਰਨਾ ਚਾਹੀਦਾ ਬੇਟੇ ਉਹਨਾਂ ਟਾਈਮਾਂ ਵਿੱਚ ਵੀ, ਮਤਲਬ ਇਹ ਤਾਂ ਮੈਂ ਮਸਾਂ ਤਾਂ ਮੈਂ ਲਏ ਸੀ। ਤੇ ਫਿਰ ਮੈਂ ਰੋ ਰੂ ਕੇ ਨਾ, ਗਰਮੀ ਬਹੁਤ ਸੀ ਤੇ ਮੈਂ ਪੈ ਗਈ ਉੱਤੇ ਕੱਪੜਾ ਲੈ ਕੇ ਗਰਮੀ 'ਚ। ਤੇ ਮੇਰੇ ਮੇਰੀ ਭਾਬੀ ਸੀ ਵੱਡੀ, ਮੈਂ ਉਹਨੂੰ ਪਤਾ ਕੀ ਕਹੀ ਜਾਵਾਂ, ਮੈਂ ਕਿਹਾ ਭਾਬੀ ਤੂੰ ਮੇਰੇ ਤੋਂ ਰਜਾਈ ਚੱਕ ਦੇ। ਬਾਪੂ ਜੀ ਐਂ ਕਹਿੰਦੇ ਸੀਗੇ ਵੀ ਇਹਨੂੰ ਮਰਨ ਦੇ, ਗਰਮੀ 'ਚ ਇਹ ਇਹ ਰੁੱਸ ਗਈ ਨਾ, ਲਾਹੇ ਉਹਨਾਂ ਦੇ ਤੋਂ ਰਜਾਈ, ਇਹਨੂੰ ਐਂ ਪਏ ਰਹਿਣ ਦੇ। ਤੇ ਉਹ ਮੈਨੂੰ ਹੁਣ ਵੀ ਯਾਦ ਹੈ।
ਅੱਛਾ ਜੀ।
ਤੇ ਹੁਣ ਆਪ ਨੂੰ ਲੱਗਦਾ ਹੈ ਨਾ, ਹੁਣ ਸਮਝ ਹੁਣ ਆਉਂਦੀ ਹੈ, ਬਟ ਉਹ ਉਮਰ ਹੀ ਇਹੋ ਜਿਹੀ ਹੁੰਦੀਆਂ,
ਅੱਛਾ। ਹੂੰ।
ਹਾਂ
ਉਹ ਬਚਪਨ ਹੀ ਇਹੋ ਜਿਹਾ ਹੁੰਦਾ। ਐਂ ਹੁੰਦਾ ਨਾ ਵੀ ਹੁਣ ਤਾਂ ਮਾਵਾਂ ਬੇਟੇ ਮਗਰ ਮਗਰ ਫਿਰਦੀਆਂ, ਉਦੋਂ ਕਿਸੇ ਕੋਲ ਟਾਈਮ ਨਹੀਂ ਸੀ ਮਨਾਉਣ ਦਾ।
ਹੂੰ।
ਉਹ ਕਹਿੰਦੇ ਜਿਹਨੂੰ ਭੁੱਖ ਲੱਗੀ ਆਪੇ ਰੋਟੀ ਖਾ ਲਓ।
ਹਾਂ।
ਹਾਂ।
ਅੱਛਾ ਮੈਮ, ਤੁਸੀਂ ਇੱਕ ਸਾਂਝੇ ਪਰਿਵਾਰ ਦੇ ਵਿੱਚ, ਇੱਕ ਵੱਡੇ ਪਰਿਵਾਰ ਦੇ ਵਿੱਚ ਇੱਕ ਬੱਚਾ ਇਹੋ ਜਿਹਾ ਹੋਵੇ ਜਿਹੜਾ ਅੜਦਾ ਹੋਵੇ, ਹੈ ਨਾ, ਕਿਸੇ ਵੀ ਜੇ ਕੋਈ ਤੁਸੀਂ ਤੁਹਾਨੂੰ ਆਪਣੇ ਹੱਕਾਂ ਦਾ ਪਤਾ ਸੀ, ਤੁਸੀਂ ਗੁਰਸ਼ਰਨ ਭਾਈ ਦੇ ਨਾਟਕ ਦੇਖਦੇ ਸੀ, ਹੈ ਨਾ, ਉਹ ਦੌਰ ਦੇ ਵਿੱਚ ਕੁੜੀਆਂ ਦਾ ਮੂਹਰੇ ਬੋਲਣਾ ਜਾਂ ਕੁੜੀਆਂ ਦਾ ਅੜਨਾ ਚੰਗਾ ਨਹੀਂ, ਅੱਜ ਵੀ ਨਹੀਂ ਸਾਡੇ ਪਿੰਡਾਂ ਦੇ ਵਿੱਚ ਇਹ ਗੱਲਾਂ ਹੁੰਦੀਆਂ ਨੇ।
ਹਾਂ
ਫਿਰ ਇਹ ਸੋਚਿਆ ਜਾਂਦਾ ਵੀ ਇਹਦਾ ਵਿਆਹ ਕਰ ਦਿਉ, ਵਿਆਹ ਕੇ ਇਹ ਕੁੜੀ ਠੀਕ ਰਹੂਗੀ।
ਹਾਂ ਹਾਂ।
ਇਹ ਗੱਲਾਂ ਹੋਈਆਂ?
ਉਦੋਂ ਐਂ ਜੇ ਤਾਂ ਲੱਗਦਾ ਹੀ ਸੀ ਬਾਪੂ ਜੀ ਨੂੰ ਵੀ ਚੱਲ ਬੀਏ ਕਰ ਲਈ, ਛੱਡੋ ਪਰ ਹੁਣ ਵੀ ਵਿਆਹ ਕਰ ਦੋ, ਹਨਾ। ਤੇ ਐਂ ਵੀ ਲੱਗਦਾ ਸੀਗਾ ਵੀ ਇਹਨੇ ਕਿਸੇ ਘਰ ਨਹੀਂ ਕੱਟਣਾ, ਜੇ ਜਿਹੜੇ ਹਿਸਾਬ ਇਹਦਾ ਸੁਭਾਅ ਹੈ ਨਾ, ਇਹਨੇ ਨਹੀਂ ਕੱਟਣਾ ਕੁੱਟਣਾ ਕਿਸੇ ਨਾਲ।
ਅੱਛਾ ਜੀ।
ਹਾਂ, ਵੀ ਐਂ ਕੋਈ ਐਂ ਗੱਲਾਂ ਮੰਨਦਾ ਹੁੰਦਾ ਵੀ ਇਹ ਕਹਿੰਦੀ ਹੈ ਵੀ ਮੈਂ ਫਿਰ ਵੀ ਨਾਟਕ ਤੁਹਾਨੂੰ ਕਰਕੇ ਦਿਖਾਊਂ। ਮੈਂ ਕਹਿੰਦੀ ਹੁੰਦੀ ਸੀ ਮੈਂ ਨਾਟਕ ਕਰੂੰਗੀ, ਤੇ ਮੈਨੂੰ ਖੁਸ਼ੀ ਦੀ ਗੱਲ ਹੋਈ ਬੇਟਾ ਵੀ ਅੱਗੇ ਨਾਟਕ ਕਰੇ।
ਅੱਛਾ ਅੱਛਾ, ਤੁਹਾਡੇ ਫਾਦਰ ਸਾਹਿਬ ਹੋਰਾਂ ਨੇ ਰਿਸ਼ਤੇ ਦੇਖੇ ਤੁਹਾਡੇ ਲਈ?
ਹਾਂ, ਰਿਸ਼ਤੇ ਦੇਖੇ, ਜੋਬ ਜੋਬ ਕਰਦੇ ਮੁੰਡੇ ਵੀ ਦੇਖੇ, ਤੇ ਪਰ ਉੱਥੇ ਇਹੀ ਗੱਲ ਅੜ ਜਾਂਦੀ ਸੀਗੀ, ਕਿਉਂਕਿ ਮੈਨੂੰ ਇਹ ਯਾਦ ਹੈ ਕਿ ਸਾਡੇ ਸਵਰਨ ਸਿੰਘ ਨਾਲ ਗੱਲ ਹੋਣ ਤੋਂ ਪਹਿਲਾਂ ਇੱਕ ਗੱਲ ਚੱਲੀ ਸੀ, ਮੇਰੇ ਖਿਆਲ ਸਪੋਰਟਸ ਕੋਟੇ 'ਚੋਂ ਸੀ ਉਹ ਮੁੰਡਾ।
ਅੱਛਾ ਜੀ।
ਬਾਪੂ ਜੀ ਨੂੰ ਇਹ ਵੀ ਲੱਗਿਆ ਚੱਲ ਇਹ ਸਪੋਰਟਸ ਵਾਲੇ ਵੀ ਜੋਬ, ਮਾ ਹਰ ਮਾਪੇ ਨੂੰ ਹੁੰਦਾ ਕਿ ਮੁੰਡਾ ਨੌਕਰੀ ਕਰਦਾ ਹੋਵੇ
ਨੌਕਰੀ ਕਰਦਾ, ਹਾਂਜੀ।
ਹੂੰ।
ਤੇ ਸਾਡੀ ਕੁੜੀ ਵੀ ਜਦੋਂ ਨੌਕਰੀ ਕਰੂਗੀ ਵਧੀਆ ਜ਼ਿੰਦਗੀ ਜਿਉਣਗੇ। ਆਮ ਸਧਾਰਨ ਪਰਿਵਾਰਾਂ ਨੂੰ ਹੁੰਦਾ ਹੀ ਹੈ ਬੇਟਾ ਇਹ ਗੱਲ।
ਹਾਂਜੀ।
ਉੱਥੇ ਉਹ ਠੀਕ ਸੀਗੇ, ਪਰ ਮੈਨੂੰ ਵਧੀਆ ਗੱਲ ਇਹ ਲੱਗੀ ਜਦੋਂ ਉਹਨਾਂ ਨੇ ਦਾਜ ਦੀ ਲਿਸਟ ਫੜਾਤੀ ਬਾਪੂ ਜੀ ਨੂੰ, ਤੇ ਬਾਪੂ ਜੀ
ਅੱਛਾ।
ਓ।
ਨੇ ਦੇ ਤਾਂ ਦੇਣੇ ਸੀ ਬੇਟੇ, ਇੱਦਾਂ ਪਰਿਵਾਰ ਕੋਈ ਐਂ ਤਾਂ ਹੈ ਨਹੀਂ ਸੀਗਾ ਵੀ ਉਹ ਦੇ ਨਹੀਂ ਸਕਦੇ।
ਹਾਂ
ਤੇ ਉੱਥੇ ਮੈਨੂੰ ਪੁਆਇੰਟ ਮਿਲ ਗਿਆ। ਮੈਂ ਕਿਹਾ ਵੀ ਜਿਹੜੇ ਬੰਦੇ ਨੇ ਤੁਹਾਨੂੰ ਹੁਣ ਲਿਸਟ ਫੜਾਤੀ, ਉਹਦਾ ਵਿਆਹ ਤਾਂ ਚੀਜ਼ਾਂ ਨਾਲ ਹੋ ਰਿਹਾ, ਮੇਰੇ ਨਾਲ ਥੋੜ੍ਹਾ ਹੋ ਰਿਹਾ।
ਬਿਲਕੁਲ।
ਹਾਂ।
ਮੈਂ ਕਿਹਾ ਵੀ ਮੈਂ ਨਹੀਂ ਕਰਾਉਣਾ।
ਅੱਛਾ।
ਹਾਂ,
ਅੱਛਾ, ਕਈ ਵਾਰ ਮੈਮ ਇਹ ਵੀ ਗੱਲ ਅੜ ਜਾਂਦੀ ਹੁੰਦੀ ਸੀ, ਤੁਸੀਂ ਆਪਣੇ ਫਾਦਰ ਸਾਹਿਬ ਨੂੰ ਜਦੋਂ ਰਿਸ਼ਤਾ ਕਿਤੇ ਦੇਖਣ ਜਾਂਦੇ ਹੋਣਗੇ, ਉਦੋਂ ਉਹਨਾਂ ਨੂੰ ਇਹ ਕਹਿੰਦੇ ਹੋ, ਤੁਸੀਂ ਕਹਿੰਦੇ ਹੋ ਵੀ ਇਹ ਸ਼ਰਤ ਰੱਖਿਓ ਕੁੜੀ ਨਾਟਕ ਕਰੂਗੀ।
ਨਹੀਂ ਉਦੋਂ ਇਹ ਗੱਲ ਨਹੀਂ ਸੀ ਹੋਈ, ਐਵੇਂ ਆਖਣਾ ਇਹ ਗੱਲ ਨਹੀਂ ਸੀ ਹੋਈ। ਉਹਨਾਂ ਨੂੰ ਐਂ ਪਤਾ ਸੀਗਾ, ਮੈਨੂੰ ਐਂ ਪਤਾ ਸੀਗਾ ਵੀ ਕਿਹੜਾ ਮੰਨ ਜੂਗਾ ਵੀ ਕੁੜੀ ਤਿੰਨ ਕੱਪੜਿਆਂ 'ਚ ਆਵੇ ਕੋਈ ਮੰਨਦਾ।
ਘੱਟੋ ਘੱਟ ਫਿਰ ਮਾਪਿਆਂ ਨੂੰ ਵੀ ਹੁੰਦਾ ਵੀ ਅਸੀਂ ਪੇਟੀਆਂ ਵੀ ਦੇਣੀਆਂ, ਇੰਨੀਆਂ ਦਰੀਆਂ। ਕੰਮ ਮੈਂ ਬਹੁਤ ਕੀਤਾ ਬੇਟਾ। ਮੈਨੂੰ ਇਹ ਲੱਗਦਾ ਸੀ ਕੰਮ ਸਿੱਖਣ ਜਾਂ ਕਰਨ ਦਾ ਮਤਲਬ ਇਹ ਥੋੜ੍ਹਾ। ਮੈਨੂੰ ਇਹ ਲੱਗਦਾ ਸੀ ਬੇਟੇ ਵੀ ਜਦੋਂ ਕਿਸੇ ਧੀ ਭੈਣ ਨੂੰ ਲੋੜ ਪੈਂਦੀ ਹੈ, ਮਾਪੇ ਜਾਂ ਭਰਾ ਉਦੋਂ ਵਰਤਣ ਵਾਲੇ ਹੋਣੇ ਚਾਹੀਦੇ, ਉਹ ਉਦੋਂ ਖੜਨ, ਨਾ ਕਿ ਇੱਕ ਵਾਰੀ ਤੰਗ ਹੋ ਕੇ ਦੇਤਾ ਮੁੜ ਕੇ ਉਹ ਵਰਤਣ ਵਰਤਣ ਵੀ ਨਾ।
ਸਹੀ। ਸਹੀ।
ਮੇਰੇ ਮਾਇੰਡ ਦੇ ਵਿੱਚ ਇਹ ਗੱਲਾਂ ਸੀਗੀਆਂ। ਹੁਣ ਵੀ ਰਿਸ਼ਤੇ ਉਹ ਲੱਗਦਾ, ਹੁਣ ਐ ਥੋੜ੍ਹਾ ਵੀ ਕੋਈ ਭਰਾ ਨੂੰ ਜੇ ਮੈਨੂੰ ਲੋੜ ਪੈ ਗਈ ਉਹ ਦੇਣ ਤੇ ਮੈਂ ਵੀ ਉਹਨਾਂ ਨੂੰ ਦੇਵਾਂ। ਭੈਣ ਵੀ ਮਦਦ ਕਰ ਸਕਦੀ ਹੈ ਭਰਾਵਾਂ ਦੀ।
ਹੂੰ।
ਮਤਲਬ ਇਹ ਇਸ ਰੂਪ ਦੇ ਵਿੱਚ ਵੀ ਵੀ ਵਿਖਾਵਾ ਵੀ ਦੇਖੋ ਜੀ ਕੁੜੀ ਨੂੰ ਦੋ ਪੇਟੀਆਂ ਦਿੱਤੀਆਂ, ਦਸ ਗਿਆਰਾਂ ਬਿਸਤਰੇ ਦਿੱਤੇ, ਇਹਨੂੰ ਇੰਨੀਆਂ ਟੁੰਬਾਂ ਦਿੱਤੀਆਂ, ਆਹ ਦਿੱਤਾ।
ਹੂੰ।
ਉਹ ਮੈਨੂੰ ਲੱਗਦਾ ਵੀ ਇੱਕ ਨਮਾਇਸ਼ ਜਿਹੀ ਹੁੰਦਾ ਵੀ ਜਿਵੇਂ ਕੋਈ ਐਂ ਲੈ ਕੇ ਚੱਲਿਆ ਹੁੰਦਾ। ਉਹ ਮੈਨੂੰ ਬੁਰੀਆਂ ਗੱਲਾਂ ਲੱਗਦੀਆਂ ਸੀ ਸ਼ੁਰੂ ਤੋਂ।
ਸਹੀ ਹੈ। ਅੱਛਾ, ਤੁਹਾਡੀ ਇਹ ਸੋਚ ਕਿਵੇਂ ਬਣਦੀ ਹੈ ਵੀ ਜਿਹੜੇ ਮੁੰਡੇ ਨਾਲ ਮੇਰਾ ਵਿਆਹ ਹੋਣਾ ਗਾ ਵੀ ਨਾ ਤਾਂ ਉਹ ਮ- ਸਾਡੇ ਪਰਿਵਾਰ ਤੋਂ ਦਾਜ ਮੰਗੇ, ਨਾ ਉਹ ਨਸ਼ਾ ਕਰਦਾ ਹੋਵੇ?
ਹਾਂ ਹਾਂ
ਤੁਸੀਂ ਇੰਟਰਵਿਊ ਸ਼ੁਰੂ ਹੋਣ ਤੋਂ ਪਹਿਲਾਂ ਵੀ ਮੈਨੂੰ ਇੱਕ ਬੜੀ ਸੋਹਣੀ ਗੱਲ ਆਖੀ। ਤੁਸੀਂ ਆਖਿਆ ਕਿ ਮੈਂ ਇਹ ਸੋਚਿਆ ਹੋਇਆ ਸੀ ਮੈਂ ਕੁੱਲੀ 'ਚ ਰਹਿ ਕੇ ਕੱਟ ਲੂੰਗੀ, ਪਰ ਮੁੰਡਾ ਨਸ਼ਾ ਨਾ ਕਰਦਾ ਹੋਵੇ, ਮੁੰਡਾ ਮੇਰੇ ਪਰਿਵਾਰ ਤੋਂ ਦਾਜ ਨਾ ਮੰਗੇ।
ਹਾਂ।
ਇਹ ਸੋਚ ਕਿਵੇਂ ਬਣਦੀ ਹੈ? ਕੋਈ ਇੰਸੀਡੈਂਟ ਦੇਖਿਆ ਤੁਸੀਂ ਜਾਂ ਕਿਵੇਂ ਹੋਈ ਇਹ ਚੀਜ਼?
ਬੇਟੇ ਮੈਂ ਜਿਹੜੇ ਪਰਿਵਾਰ 'ਚ ਰਹੀ ਹਾਂ, ਵੱਡਾ ਘਰ ਹੈ ਸਾਡਾ ਨੰਬਰਦਾਰਾਂ ਦਾ, ਅਤੇ ਮੈਨੂੰ ਐਂ ਵੀ ਨਹੀਂ ਵੀ ਉੱਥੇ ਕੋਈ ਘਾਟ ਸੀਗੀ ਕੱਪੜਾ ਪਾਉਣ ਦੀ ਜਾਂ ਕਾਸੇ ਦੀ ਵੀ। ਮੈਨੂੰ ਇੱਕੋ ਗੱਲ ਰੜਕਦੀ ਹੁੰਦੀ ਸੀ ਵੀ ਬੀਬੀ ਹੋਣੀਆਂ ਜਾਂ ਭਾਬੀ ਹੋਣੀਆਂ ਵੀ, ਮੈਨੂੰ ਪਤਾ ਉਹ ਇੰਟਰਵਿਊ ਵੀ ਦੇਖਣਗੀਆਂ, ਭਰਾ ਵੀ ਦੇਖਣਗੇ ਅਤੇ ਉਹਨਾਂ ਨੂੰ ਵੀ ਲੱਗਣਾ ਵੀ ਇਹ ਹਟਦੀ ਨਹੀਂ ਇਹ ਗੱਲ ਕਹਿਣ 'ਤੇ। ਪਰ ਮੈਨੂੰ ਇਹ ਲੱਗਦਾ ਮੈਂ ਸੱਚ ਕਹਿ ਰਹੀ ਹਾਂ। ਯਾਰ ਉਹ ਕੰਮ ਨਹੀਂ ਕਰ ਰਹੀਆਂ ਸਵੇਰ ਤੋਂ ਸ਼ਾਮ ਨੂੰ, ਤੁਸੀਂ ਪੀ ਕੇ ਆਏ ਹੋ, ਪਤਾ ਔਰਤ ਦਾ ਕੋਈ ਟਾਈਮ ਹੀ ਨਹੀਂ ਰੋਟੀ ਖਾਣ ਦਾ, ਉਹ ਤੁਹਾਡੀ ਵੇਟ ਕਰ ਰਹੀਆਂ ਆ ਕੇ, ਫਿਰ ਤੁਸੀਂ ਦੋ ਚਾਰ ਉੱਚੀ ਉੱਚੀ ਲਲਕਾਰੇ ਵੀ ਮਾਰਨੇ ਆ, ਬੋਲਣਾ ਵੀ ਹੈ, ਹੈ ਨਾ। ਅਤੇ ਵੀ ਯਾਰ ਇਹ ਇਹ ਕੀ ਲੈਵਲ ਹੈ ਇਹ?
ਹੂੰ, ਤੁਸੀਂ ਉਹ ਚੀਜ਼ਾਂ ਦੇਖਦੇ ਸੀ?
ਮੈਂ ਉਹ ਦੇਖਦੀ ਸੀਗੀ। ਘਰ ਤਾਂ ਵਧੀਆ ਹੀ ਆ ਬੇਟਾ, ਪਰ ਘਰਾਂ ਤੋਂ ਉਸ ਘਰ 'ਚ ਜੇ ਔਰਤਾਂ ਐਂ ਲੱਗਦੀਆਂ, ਹਾਲਾਂਕਿ ਉਹ ਔਰਤਾਂ ਦੀ ਜ਼ਿੰਦਗੀ ਐ ਨਹੀਂ ਲੱਗਦੀ ਉਹਨਾਂ ਨੂੰ ਵੀ ਅਸੀਂ ਦੁਖੀ ਹਾਂ, ਉਹਨੂੰ ਲੱਗਦਾ ਐ ਹੁੰਦਾ ਹੀ ਹੁੰਦਾ, ਹਰ ਔਰਤ ਦੀ ਆਪਣੀ ਸਮਝ ਹੈ, ਪਰ ਮੇਰੀ ਨਹੀਂ ਸੀ ਬਣਨੀ।
ਹਾਂਜੀ। ਅੱਛਾ ਜੀ।
ਹਾਂ, ਮੇਰੀ ਨਹੀਂ ਸੀ ਬੇਟਾ ਬਣਨੀ।
ਅੱਛਾ, ਫਿਰ ਇਹ ਸੋਚ ਤਾਂ ਤੁਹਾਡੀ ਹੋ ਗਈ ਤੁਸੀਂ ਨਸ਼ੇ ਹਾਂਜੀ।
ਇਹ ਪੜ੍ਹ ਲਿਖ ਕੇ ਹੀ ਆਈ ਨਾ, ਇਹ ਸਿੱਖਿਆ ਨਾਲ ਜੁੜੀਆਂ ਗੱਲਾਂ ਨੇ, ਇਹ ਕਿਸੇ ਸਿਆਣੇ ਬੰਦੇ ਦੀਆਂ, ਗੁਰਸ਼ਰਨ ਭਾਜੀ ਦੀਆਂ ਗੱਲਾਂ, ਜਿਹੜੇ ਹਮੇਸ਼ਾ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਅਸੀਂ ਔਰਤ ਦੇ ਦਰਦ ਦੇ ਹੰਝੂ ਦੇਖਦੇ ਸੀ।
ਹਾਂ, ਅੱਛਾ, ਇਹ ਸੋਚ ਤਾਂ
ਸਾਨੂੰ ਐ ਲੱਗਦਾ ਸੀ, ਮੈਨੂੰ ਲੱਗਦਾ ਹੁੰਦਾ ਵੀ ਹਾਏ ਮੇਰਾ ਪਿਓ ਤਾਂ ਇਹੀ ਹੈ।
ਗੁਰਸ਼ਰਨ ਭਾਜੀ।
ਹਾਂ, ਕਿਉਂਕਿ ਉਹ ਸਾਡੇ ਸੁਪਨਿਆਂ ਦੀ ਬਾਤ ਪਾਉਂਦੇ ਆ। ਹਰ ਕੁੜੀ ਨਹੀਂ ਇਹ ਸੋਚੂਗੀ, ਉਹਨਾਂ ਉਹ ਕੁੜੀਆਂ ਦੇ ਸੁਪਨੇ ਹੋਰ ਨੇ।
ਸਹੀ, ਜ਼ਬਰਦਸਤ। ਗੁਰਪ੍ਰੀਤ ਭੰਗੂ ਭੰਗੂ ਅੱਛਾ, ਇਹਦਾ ਨਾਮ ਗੁਰਪ੍ਰੀਤ ਗੰਗੂ।
ਬੰਗੂ।
ਆਪਾਂ ਨੇ ਵੈਸੇ ਮੋਸਟਲੀ ਆਪਾਂ ਇਹਦੀਆਂ ਵੀਡੀਓਜ਼ ਦੇਖੀਆਂ, ਇਹਨੇ ਡੱਬ ਨਾਲ ਪਿਸਤੌਲ ਲਾਈ ਹੁੰਦੀ ਸੀ, ਹਨਾ?
ਹਾਂਜੀ। ਹਾਂਜੀ।
ਇਹ ਬੜਾ ਉਹ ਕਰੈਕਟਰ ਹੁੰਦੀ ਸੀ ਬੜਾ, ਮਤਲਬ ਕਿ ਹਰ ਵੀਡੀਓ ਦੇ ਵਿੱਚ ਨਾ ਸਖਤ ਟਾਈਪ ਬਣੀ ਹੋਈ।
ਹਾਂਜੀ।
ਤੇ ਵੈਸੇ ਰਿਐਲਿਟੀ ਦੇ ਵਿੱਚ ਵੀ ਦੇਖਿਆ ਜਾਏ, ਉਹਨਾਂ ਨੇ ਆਪਣਾ ਪੋਡਕਾਸਟ ਦੱਸਿਆ, ਆਪਣੀ ਰਿਐਲਿਟੀ ਦੱਸੀ।
ਹਾਂਜੀ।
ਉਹਨਾਂ ਨੇ ਕਿਹਾ ਕਿ ਮੇਰਾ ਇਹ, ਕਿਉਂਕਿ ਇੱਕ ਇਨਸਾਨ ਹੈ ਨਾ, ਘਰੇਲੂ ਦੇ ਵਿੱਚ, ਘਰ ਦੇ ਵਿੱਚ ਉਹ ਜਿਹੜਾ ਮਾਹੌਲ ਦੇਖਦਾ ਹੋਏ,
ਹਾਂ।
ਹਾਂਜੀ।
ਉਹ ਮਾਹੌਲ ਵਿੱਚ ਉਹ ਐਡਜਸਟ ਨਾ ਨਾ ਹੋਏ, ਉਹਨੂੰ ਇਹ ਹੁੰਦਾ ਕਿ ਮੈਨੂੰ ਅਗਲਾ ਮਾਹੌਲ ਐਸਾ ਨਾ ਲੱਭੇ।
ਹਾਂ।
ਬਿਲਕੁਲ।
ਬਿਲਕੁਲ।
ਠੀਕ ਹੈ, ਉਹ ਕਹਿੰਦੀ ਸੀ ਮੇਰੀਆਂ ਸਿਰਫ ਦੋ ਸ਼ਰਤਾਂ ਸਨ।
ਕਹਿੰਦੇ ਮੈਂ ਮੇਰੇ ਸਾਰੇ ਭੈਣ ਭਰਾ ਅ, ਮੇਰੇ ਸਾਰੇ ਭਰਾ ਸਾਰੇ ਪੀਂਦੇ ਹੁੰਦੇ ਸੀ ਸ਼ਰਾਬਾਂ ਵਗੈਰਾ, ਲੇਕਿਨ ਮੈਨੂੰ ਇਹ ਚੀਜ਼ ਨਹੀਂ ਪਸੰਦ ਹੈਗੀ ਸੀ।
ਹਾਂਜੀ, ਸ਼ਾਮ ਨੂੰ ਕਹਿੰਦੇ ਬੁੱਢੀਆਂ ਉਹਨਾਂ ਦਾ ਇੰਤਜ਼ਾਰ ਕਰਦੀਆਂ ਹੈ ਕਿ
ਹਾਂ।
ਹਾਂ, ਤੇ ਉਹਨਾਂ ਨੇ ਆਉਣਾ, ਦੋ ਤਿੰਨ ਲਲਕਾਰੇ ਮਾਰਨੇ।
ਆਣ ਖਾਣਾ ਖਾਣ, ਉਹਨਾਂ ਲਲਕਾਰੇ ਮਾਰਨੇ ਤੇ ਚੱਲ ਪਈ ਕੰਮ ਮੁੱਕ ਜਾਣਾ। ਕਹਿੰਦੀ ਮੇਰਾ ਸਿਰਫ ਇਹੀ ਸੀ ਕਿ ਮੇਰਾ ਘਰ ਵਾਲਾ ਭਾਵੇਂ ਗਰੀਬ ਹੋਏ, ਮੈਂ ਕੱਖਾਂ ਦੀ ਕੁੱਗੀ 'ਚ ਰਹਿ ਲਾਂਗੀ,
ਹਾਂ, ਬਿਲਕੁਲ।
ਹਾਂਜੀ।
ਲੇਕਿਨ ਇਹ ਹੈ ਕਿ ਮੈਂ ਸ਼ਰਾਬ ਨਾ ਪੀਂਦਾ ਏ ਤੇ ਨਾ ਜਹੇਜ਼ ਮੰਗੇ।
ਮੇਰਾ ਬੰਦਾ ਨਾ ਜਹੇਜ਼ ਮ- ਮੰਗੇ, ਨਾ ਸ਼ਰਾਬ ਵਗੈਰਾ ਪੀਵੇ।
ਬਿਲਕੁਲ, ਵੈਸੇ ਇਹਨਾਂ ਦੀ
ਹਾਲਾਂਕਿ ਕਹਿੰਦੀ
ਬਿਲਕੁਲ।
ਸੋਚ ਜਿਹੜੀ ਉਹ ਅੱਛੀ ਸੀ।
ਨੰਬਰਦਾਰ, ਮੈਂ ਬੜੇ ਅੱਛੇ ਘਰ ਦੀ ਆ, ਮੇਰੇ ਪਿੱਛੋਂ।
ਹਾਂ।
ਹਾਂਜੀ, ਮਾਂ ਪਿਓ ਨੇ ਕਹਿੰਦੇ ਦੇਣ ਨੂੰ ਤੇ ਉਹਨਾਂ ਨੇ ਬਥੇਰਾ ਕੁਛ ਦੇ ਦੇਣਾ ਸੀਗਾ,
ਹਾਂਜੀ।
ਹਾਂ।
ਲੇਕਿਨ ਕਹਿੰਦੇ ਉਹਨਾਂ ਨੇ ਸਮਾਨ ਨਾਲ ਵਿਆਹ ਕਰਨਾ ਸੀ, ਮੇਰੇ ਨਾਲ ਨਹੀਂ ਸੀ ਕਰਨਾ।
ਕਹਿੰਦੀ ਉਹ ਤੋਂ ਮੈਨੂੰ ਬਹਾਨਾ ਲੱਭ ਗਿਆ।
ਜਿੱਦਾਂ ਨਮਾਇਸ਼ ਨਹੀਂ ਲੈ ਕੇ ਜਾਂਦੇ ਹੁੰਦੇ, ਏਦਾਂ ਬੰਦਾ ਹਿਸਾਬ
ਹਾਂ ਪਰ
ਲੇਕਿਨ ਲੱਗਦਾ ਏਦਾਂ ਹੀ ਹੈ ਜਿਵੇਂ ਕਿਸੇ ਦੀ ਕੋਈ
ਬਣਦਾ।
ਹਾਂਜੀ।
ਹਾਂ।
ਨੁਮਾਇਸ਼, ਲੋਕੀ ਦੂਰੋਂ ਦੂਰੋਂ ਵੇਖਣ ਆਉਂਦੇ ਨੇ।
ਅੱਛਾ, ਅੱਜ ਕੱਲ੍ਹ ਵੈਸੇ ਕਾਫੀ ਲੋਕ ਏਦਾਂ ਵਾ ਕਿ ਆਪ ਲਿਸਟ ਬਣਾ ਕੇ ਦਿੰਦੇ ਆ ਕਿ ਆਹ ਜੇ ਆਹ ਜੇ ਇਹਦੇ ਵਿੱਚ ਆਹ ਦੇਣਾ, ਆਹ ਦੇਣਾ, ਆਹ ਦੇਣਾ।
ਹਾਂਜੀ।
ਕਈ ਤਾਂ ਗੱਡੀਆਂ ਮੋਟਰਸਾਈਕਲ ਵੀ ਮੰਗਦੇ ਹੁੰਦੇ ਆ ਕਈ, ਅੱਲਾ ਮਾਫੀ ਦੇਵੇ, ਏਦਾਂ ਨਹੀਂ ਵੈਸੇ ਕਰਨਾ ਚਾਹੀਦਾ ਹੈਗਾ।
ਬਿਲਕੁਲ।
ਤੁਸੀਂ ਵੀ ਧੀਆਂ ਭੈਣਾਂ ਵਾਲੇ ਹੁੰਦੇ ਆ।
ਆਪਣੀ ਉਹਨਾਂ ਦੀ ਧੀ ਹੈ, ਜੋ ਉਹਨਾਂ ਦਾ ਦਿਲ ਕਰੇ ਉਹਨਾਂ ਨੂੰ ਦੇਣਾ ਚਾਹੀਦਾ।
ਹਾਂ, ਕਿਉਂਕਿ ਹਰ ਬਾ ਮਾਂ ਬਾਪ ਆਪਣੇ ਹਿਸਾਬ ਨਾਲ ਦਿੰਦਾ ਹੁੰਦਾ ਵਾ,
ਦਿੰਦਾ ਵਾ।
ਹਾਂਜੀ।
ਕੋਈ ਵੀ ਖਾਲੀ ਹੱਥ ਨਹੀਂ ਭੇਜਦਾ ਹੈਗਾ ਆਪਣੀ ਧੀਆਂ ਨੂੰ।
ਬਿਲਕੁਲ।
ਲੇਕਿਨ ਆਹ ਜਿਹੜਾ ਲਿਸਟਾਂ ਬਣਾ ਬਣਾ ਕੇ ਦਿੰਦੇ, ਆਹ ਵੀ ਦਵੋ, ਆਹ ਵੀ ਲਵੋ, ਆਹ ਵੀ ਕਰੋ, ਇਹ ਕੰਮ ਬਹੁਤ ਹੀ ਗਲਤ ਆ।
ਇਹ ਕੰਮ ਨਹੀਂ ਅੱਛਾ ਹੈਗਾ। ਬਿਲਕੁਲ।
ਵੈਸੇ ਇਹਨਾਂ ਦੀ ਸੋਚ ਬੜੀ ਜ਼ਬਰਦਸਤ ਆ। ਅੱਛਾ, ਮੇਰੀ ਤਰ੍ਹਾਂ ਇਹ ਵੀ ਚਾਰ ਭਰਾਵਾਂ ਦੀ ਇੱਕ ਭੈਣ ਆ ਮੈਨੂੰ ਲੱਗਦਾ, ਮੈਂ ਵੀ ਏਦਾਂ ਹੀ ਚਾਰ ਭਰਾਵਾਂ ਦੀ ਇੱਕ ਭੈਣ ਆ।
ਅਸਲ ਦੇ ਜਦੋਂ ਨੋਵਾਂ ਲਿਆਉਣੀਆਂ ਹੁੰਦੀਆਂ ਨਾ ਜਦੋਂ ਨੋਵਾਂ ਲਿਆਉਣੀਆਂ ਹੁੰਦੀਆਂ ਨਾ ਤੇ ਫੇਰ ਅੱਗੋਂ ਲਿਸਟ ਬਣਾ ਕੇ ਦੇ ਦੇਣੀ, ਤੇ ਫਿਰ ਇੰਨਾ ਉਹਨਾਂ ਨੂੰ ਇੰਨਾ ਵੀ ਪਤਾ ਕਿ ਸਾਡੀਆਂ ਵੀ ਅੱਗੋਂ ਹੈਗੀਆਂ ਵਾ, ਅਸੀਂ ਵੀ ਅੱਗੋਂ
ਸਾਡੀਆਂ ਵੀ ਤੇ ਅੱਗੋਂ ਧੀਆਂ, ਅਸੀਂ ਵੀ ਤੇ ਭੇਜਣੀਆਂ ਹੀ
ਹਾਂ,
ਵਿਆਹੁਣੀਆਂ ਵਾ।
ਨੇ। ਹਾਂਜੀ।
ਬਿਲਕੁਲ।
ਹਾਂਜੀ।
ਇਹ ਹਰ ਕੋਈ ਸੋਚਣ ਲੱਗ ਜਾਏ ਨਾ, ਬਸ ਫਿਰ ਦੁਨੀਆ ਦੇ ਹਾਲਾਤ ਸਿੱਧੇ ਹੋ ਜਾਣ।
ਆਪਣੇ 'ਚ ਹਿੰਮਤ ਨਾ ਹੋਵੇ ਇੱਕ ਬੇਟੀ ਦੇਣ ਦੀ ਵੀ ਤੇ ਅਗਲੀਆਂ ਨੋਵਾਂ ਕੋ ਲੈ ਲੈਣਾ।
ਲੇਕਿਨ ਹਾਂਜੀ, ਕਿ ਅਗਲਿਆਂ ਕੋਲੋਂ ਤੁਸੀਂ ਇੰਨੀਆਂ ਸ਼ੈਵਾਂ ਮੰਗੋ।
ਹਾਂ, ਬਿਲਕੁਲ।
ਲੇਕਿਨ ਇਹ ਹੈ ਕਿ ਇਹਦਾ ਆਪਾਂ ਨੇ ਦੇਖਿਆ ਹੁਣ ਜਿਹਦਾ ਪੋਡਕਾਸਟ ਦੇਖ ਰਹੇ ਹਾਂ, ਇਹਦੇ ਵਿੱਚ ਹਜੇ ਇਹਨਾਂ ਨੇ ਰਿਐਲ ਆਪਣੀ ਬਹੁਤ ਸਾਰੀ ਰਿਐਲਿਟੀ ਦੱਸਣੀ ਹੈ
ਬਹੁਤ ਸਾਰੀਆਂ ਹੋਰ
ਹਾਂਜੀ,
ਕਿ
ਗੱਲਾਂ ਕਰਨੀਆਂ
ਬਿਲਕੁਲ।
ਮੇਰੀ ਸ਼ਾਦੀ ਤੋਂ ਬਾਅਦ ਕਹਿੰਦੀ ਮੈਂ ਐਸੇ ਐਸੇ ਦਿਨ ਵੀ ਦੇਖੇ ਨੇ
ਦੱਸਣਗੇ, ਹਾਂ।
ਹਾਂਜੀ।
ਕਿ ਉਹ ਮੈਨੂੰ ਬੜੀ ਵਧੀਆ ਗੱਲ ਲੱਗੀ। ਉਹਨਾਂ ਨੇ ਆਖਿਆ ਕਿ ਮੈਨੂੰ ਨਹੀਂ ਪਤਾ ਮੇਰੀ ਕਿੰਨੀ ਤਨਖਾਹ ਆ ਰਹੀ ਹੈ, ਕਿੰਨੀ ਨਹੀਂ ਆ ਰਹੀ ਹੈ,
ਹਾਂ।
ਹਾਂਜੀ।
ਹਰ ਚੀਜ਼ ਕਹਿੰਦੀ ਮੇਰੀ ਡਾਇਰੈਕਟ ਇਹਨਾਂ ਦੇ ਹੱਥ 'ਚ ਆਉਂਦੀ ਹੁੰਦੀ ਸੀ।
ਬਿਲਕੁਲ।
ਬਿਲਕੁਲ, ਜ਼ਬਰਦਸਤ ਆ ਨਾ ਵੀ, ਅੱਛੀ ਸੋਚ ਆ ਨਾ ਇਹਨਾਂ ਦੀ।
ਤੇ ਹਜੇ ਅੱਗੇ ਅੱਗੇ ਆਪਣਾ ਹੋਰ ਵੀ ਇਹਨਾਂ ਨੇ ਦੱਸਣਾ ਬਹੁਤ ਕੁਛ ਕਿ ਕੀ ਕੁਛ ਇਹਨਾਂ ਨੇ ਫੇਸ ਕੀਤਾ ਹੈ।
ਹਾਂ, ਹੁਣ ਕਹਿੰਦੇ ਸਾਰੇ ਮੇਰੇ ਭਰਾ ਦ- ਮੇਰੇ ਤੇ ਰੋਹ ਪਾਉਂਦੇ ਕਿ ਨਹੀਂ ਪੜ੍ਹਾਉਣਾ ਨਹੀਂ। ਅੱਛਾ, ਭਰਾ ਵੈਸੇ ਛੋਟੇ ਹੋਣੇ ਜਾਂ ਵੱਡੇ ਹੋਣੇ, ਬੜਾ ਰੋਹ ਪਾਉਂਦੇ ਆ ਭੈਣਾਂ ਤੇ, ਹਨਾ।
ਹਾਂ, ਏਦਾਂ ਹੀ।
ਕਹਿੰਦੀ ਮੈਂ ਬੜੀ ਆਜ਼ਾਦ ਮਾਈਂਡਡ ਸੀ, ਮੈਂ ਕਹਿੰਦੀ ਸੀ ਕਿ ਜੇ ਆਪਣੀ ਮਰਜ਼ੀ ਨਾਲ ਸ਼ਰਾਬ ਪੀ ਸਕਦੇ ਨੇ, ਹਰ ਕੰਮ ਕਰ ਸਕਦੇ ਨੇ,
ਹਾਂ, ਤੇ ਮੈਂ ਸਿਰਫ
ਹਾਂਜੀ।
ਮੈਂ ਆਪਣੀ ਮਰਜ਼ੀ ਨਾਲ ਪੜ੍ਹ ਪੜ੍ਹ ਕਿਉਂ ਨਹੀਂ ਸਕਦੀ?
ਪੜ੍ਹ ਨਹੀਂ ਸਕਦੀ? ਹਾਂ।
ਮੈਂ ਆਪਣੀ ਮਰਜ਼ੀ ਨਾਲ ਮੈਂ ਪੜ੍ਹਨਾ ਹੈ।
ਹਾਂ।
ਕਿਹੜਾ ਕੋਈ ਗ਼ਲਤ ਕੰਮ ਆ ਇਹ?
ਹਾਂਜੀ।
ਅੱਛਾ ਕੰਮ ਆ ਵੈਸੇ, ਇਹਨਾਂ ਸੋਚ ਅੱਛੀ ਸੀ ਨਾ ਕਿ ਹਾਂ, ਮੁਸ਼ਕਲ ਹੁੰਦੀ ਸੀਗੀ।
ਲੇਕਿਨ ਪਹਿਲੇ ਦੌਰ ਦੇ ਵਿੱਚ ਪੜ੍ਹਾਈ ਔਰਤਾਂ ਵਾਸਤੇ ਮਤਲਬ ਨਹੀਂ ਸੀ ਹੁੰਦੀ ਜਿਵੇਂ ਹਾਂ, ਔਰਤਾਂ ਵਾਸਤੇ ਪੜ੍ਹਾਈ ਬੜੀ ਮੁਸ਼ਕਿਲ ਹੁੰਦੀ
ਬਿਲਕੁਲ,
ਬਿਲਕੁਲ।
ਹੈ।
ਫੇਰ ਵੀ ਦੇਖਲੋ ਉਹਨਾਂ ਨੇ ਇੰਨੀ ਕੁ ਪੜ੍ਹਾਈ ਤੇ ਚਲੋ ਕੀਤੀ ਆ।
ਹਾਂਜੀ, ਅੱਛਾ ਪੜ੍ਹ ਲਿਖ ਲਿਆ, ਇਹ ਇੰਨੀ ਅੱਛੀ ਐਕਟਰ ਬਣ ਗਈ।
ਅੱਛਾ, ਪੜ੍ਹ ਲਿਖ ਲਿਆ ਹੁਣ ਕਿੰਨਾ ਅੱਛਾ, ਪੂਰੀ ਦੁਨੀਆ 'ਚ ਫੇਮ ਹੋ ਗਿਆ ਇਹਨਾਂ ਦਾ ਦੇਖੋ।
ਹਾਂਜੀ, ਉਹੀ ਇੰਨੀ ਅੱਛੀ ਐਕਟਰ ਬਣ ਗਈ।
ਬਿਲਕੁਲ, ਜ਼ਬਰਦਸਤ ਗੱਲਾਂ।
ਇੱਥੇ ਅਜੇ ਆਪਾਂ ਨੇ ਨਾ ਫਸਟ ਪਾਰਟ ਦੇਖਿਆ ਤੇ ਅਗਲਾ ਪਾਰਟ ਇਹਦਾ ਆਪਾਂ ਦੇਖਾਂਗੇ ਤੇ ਫਿਰ ਪਤਾ ਚੱਲੇਗਾ
ਬਿਲਕੁਲ।
ਬਿਲਕੁਲ।
ਆਪਣੇ ਅਗਲੇ ਪਾਰਟ ਦੇ ਵਿੱਚ ਆਪਣੀ ਕਿਹੜੀ ਦਾਸਤਾਨ।
ਹਾਂਜੀ।
ਹਜੇ ਤਾਂ ਸਿਰਫ ਉਹ ਆਪਣੇ ਭਰਾਵਾਂ ਦੀ ਤੇ ਆਪਣੀ ਸ਼ਾਦੀ ਦੀ
ਬਿਲਕੁਲ।
ਹਾਂਜੀ, ਬਿਲਕੁਲ।
ਦੱਸਣ ਡਈ ਹੈ ਕਿ ਮੈਂ ਕਿਸ ਤਰ੍ਹਾਂ ਆਪਣੀ ਪਹਿਲੀ ਸ਼ਾਦੀ
ਹਮ।
ਆਪਣੀ ਫੈਮਿਲੀ ਦੇ ਬਾਰੇ ਦੱਸਣ ਦਈ
ਤੋਂ ਰਿਜੈਕਟ ਕੀਤਾ।
ਬਿਲਕੁਲ।
ਹਜੇ, ਹਾਂਜੀ।
ਕਹਿੰਦੀ ਬਹਾਨਾ ਮੈਨੂੰ ਲੱਭ ਗਿਆ ਕਿਉਂਕਿ ਉਹਨਾਂ ਨੇ ਲਿਸਟ ਮੰਗ ਲਈ ਕਿ ਦਹੇਜ।
ਲਿਸਟ ਬਣਾ ਲਈ ਸੀਗੀ, ਬਣਾ ਕੇ ਦੇਤੀ ਸੀ, ਆਹ ਚੀਜ਼ ਵਿੱਚ ਦੇਣਾ ਹੈ।
ਹਾਂਜੀ, ਕਹਿੰਦੀ ਉੱਥੋਂ ਮੈਨੂੰ ਬਹਾਨਾ ਲੱਭ ਗਿਆ।
ਹਾਂ।
ਤੇ ਵਾਕਈ ਅੱਜ ਕੱਲ੍ਹ ਲਿਸਟਾਂ ਦਾ ਰਿਵਾਜ ਬਣ ਗਿਆ, ਲਿਸਟ ਦੇ ਵਿੱਚ ਹਰ ਸ਼ੈ ਲਿਖੀ ਜਾਂਦੀ ਹੈ ਕਿ ਸਾਨੂੰ
ਹਾਂਜੀ।
ਬਿਲਕੁਲ।
ਫਲਾਨੀ ਵੀ ਚਾਹੀਦੀ, ਫਲਾਨੀ ਵੀ ਚਾਹੀਦੀ ਹੈ, ਹਰ ਚੀਜ਼ ਚਾਹੀਦੀ ਹੈ ਸਾਨੂੰ।
ਹਾਂ। ਬਿਲਕੁਲ।
ਤੇ ਬਾਕੀ ਇਹਦਾ ਅਗਲਾ ਪਾਰਟ ਵੇਖਦੇ ਆ ਕਿ ਕੀ ਦੱਸਦੇ ਨੇ।
ਹਾਂਜੀ, ਇਹਦਾ ਵਾਹਵਾ ਲੰਬਾ ਪੈਣਾ, ਡੇਢ ਘੰਟੇ ਦਾ ਹੈਗਾ ਵਾ, ਤਾਂ ਆਪਾਂ ਵੇਖਾਂਗੇ ਥੋੜਾ ਥੋੜਾ ਪਾਰਟ ਬਣਾ ਕੇ।
ਹਾਂਜੀ, ਤੇ ਬਾਕੀ ਆਪਣੇ ਵੀਵਰ ਵੀਵਰਸ ਨੂੰ, ਵੀਰਾਂ ਭੈਣਾਂ ਨੂੰ ਪੁੱਛਦੇ ਆ ਉਹਨਾਂ ਨੂੰ ਇਹ ਕਿੱਦਾਂ ਦਾ ਲੱਗਾ ਪੋਡਕਾਸਟ ਗੁਰਪ੍ਰੀਤ ਭੰਗੂ।
ਹਾਂਜੀ।
ਵੈਸੇ ਮੈਨੂੰ ਇਹਦਾ ਨਾਂ ਨਹੀਂ ਸੀ ਪਤਾ, ਪੋਡਕਾਸਟ ਵੇਖ ਕੇ ਮੈਨੂੰ ਪਤਾ ਚੱਲਿਆ ਗੁਰਪ੍ਰੀਤ ਭੰਗੂ।
ਹਾਂ।
ਕਿੱਦਾਂ ਦਾ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਚੈਨਲ ਤੇ ਨਵੇਂ ਆਉਣ ਵਾਲੇ ਜਲਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਦੇ ਬਟਨ ਨੂੰ ਦਬਾ ਦੇਣ, ਵੀਡੀਓ ਸ਼ੇਅਰ ਤੇ ਲਾਈਕ ਲਾਜ਼ਮੀ ਕਰਨ।
ਸਬਸਕ੍ਰਾਈਬ ਕਰ ਲਓ।
ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਆਪਣਾ ਤੇ ਆਪਣੇ ਪਿਆਰਿਆਂ ਦਾ ਬਹੁਤ ਸਾਰਾ ਖਿਆਲ ਰੱਖੋ, ਸਾਨੂੰ ਦੁਆਵਾਂ 'ਚ ਯਾਦ ਰੱਖੋ। ਰੱਬ ਤੁਹਾਨੂੰ ਸਾਰਿਆਂ ਨੂੰ ਆਪਣੀ ਚੜ੍ਹਦੀ
ਕਲਾ ਵਿੱਚ ਰੱਖੇ।
ਕਲਾ ਵਿੱਚ ਰੱਖੇ।
ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।
ਰੱਬ ਰਾਖਾ।